ਸਤਿ ਸ਼੍ਰੀ ਅਕਾਲ ਜੀ। ਚਾਚਾ, ਕਿਆ ਲੱਭਦਾ?
ਲੱਭਦਾ ਤਾਂ ਕੋਈ ਨਹੀਂ, ਮੈਂ ਤਾਂ ਤੂੜੀ ਇਕੱਠੀ ਕਰਨ ਲੱਗਾ, ਸਾਡਾ ਡੱਡੂ ਲੱਗ ਗਏ ਥੱਲੇ ਨਿਕਲਣ। ਡੱਡੂ ਲੁਕੇ ਬੈਠੇ।
ਪਤਾ ਹੈ ਜੀ, ਰਹਿਣ
ਆਹ ਛੱਡਤੀ ਥੱਲੇ। ਆ ਥੱਲੇ ਇੱਟਾਂ ਦਾ ਫਰਸ਼ ਹੈ ਇਹਦੇ।
ਬਾ ਵੀ ਛੱਡੇ ਦੇ।
ਆ ਛੱਡਤੀ, ਆ ਇੱਟਾਂ ਦਾ ਫਰਸ਼ ਬੰਨ੍ਹਿਆ ਵਾ ਥੱਲੇ। ਆ ਛੱਡਤੀ। ਮੈਂ ਥੱਲੇ ਫਿਰ ਨਹੀਂ, ਥੱਲੇ ਫਿਰ ਇੰਨੀ ਖਰਾਬ ਹੋਣੀ ਤੂੜੀ।
ਹੋਰ ਇਹ ਹੁਣ ਠੀਕ ਰਹਿਣ ਦੇ ਇੱਕਣੇ।
ਹੋਰ ਕਿਆ, ਹੁਣ ਆਪਾਂ ਨੇ ਐਂ ਕਰਨਾ, ਆਹ ਨਹੀਂ ਪੱਟਣੇ ਹੈਗੇ ਯਾਰ। ਇਹ ਤਾਂ ਕੱਲ ਕਹੀ ਜਗ੍ਹਾ ਪੱਟਦੇ, ਪੱਟਦੇ, ਪੱਟਦੇ। ਆ 2 ਮਹੀਨੇ ਨੂੰ ਫੇਰ ਕੱਢਣੇ ਪੈਣੇ ਆ ਇਹ।
ਇਹ ਇੱਧਰ ਨੂੰ ਆ ਗਿਆ ਜ਼ਿਆਦਾ ਨਾ।
ਇਹਨੂੰ ਕਰੂੰਗਾ ਸੈੱਟ ਇਹਨੂੰ। ਇੱਥੇ ਟੋਆ ਪੱਟ ਕੇ ਨਾ ਇਹਨੂੰ ਇੱਧਰ ਨੂੰ ਸੈੱਟ ਕਰਕੇ ਇਹਨੂੰ ਬੰਨੂੰਗਾ ਉੱਪਰ। ਹੁਣ ਕਾਹਨੂੰ ਪੱਟਣੇ ਯਾਰ
ਉਹ ਇਹ? ਤੂੰ ਜਿਹੜਾ ਆਸਮਾਨ ਹੈ ਇਹਨੂੰ ਵਾੜ ਦੇ ਇੱਧਰ ਨੂੰ।
ਆ ਸਕੰਜਾ ਜਿਹਾ ਇੱਧਰ ਵਾੜ ਦੇਣਾ, ਫੱਟਾ ਇੱਧਰ ਵਾੜ ਦੇਣਾ, ਟਰੇਲਾ ਉਰੇ ਖੜ ਜੇ ਕਰਨਾ। ਸਮਾਨ ਅੰਦਰ ਆ ਗਿਆ, ਠੀਕ ਨਹੀਂ?
ਬਸ ਹੁਣ ਲੈ ਲਾ ਇਹਨੂੰ ਇੱਧਰ।
ਬਾਬਾ 2 ਮਹੀਨੇ ਸਹੀ ਮੈਂ ਫੇਰ ਕਰਦਾ ਫਿਰ, ਕੋਈ ਕਿਆ ਫਾਇਦਾ?
ਜੋ ਬਸ।
ਹੈਂ?
ਕੰਮ ਨਹੀਂ ਘੜਮੇ ਸਹੀ।
ਹੋਰ ਕੰਮੇ ਤੇ ਕੰਮ ਵਿਹਲਿਆਂ ਨੂੰ ਹੁਣ ਘੜਮੇ ਆ। ਹੋਰ ਕਿਆ ਹੈ? ਕੰਮ ਤਾਂ ਨਹੀਂ ਹੈਗਾ, ਕੰਮ ਆਪਾਂ ਨੇ ਸਵਾਰ ਦੇਣੇ ਕਰਦੇ, ਖਾਣੇ ਕੰਮ ਸਵਾਰ ਤੇ। ਹੋ।
ਉਹ ਇਹਨੂੰ ਸਟਿੱਕਰ ਸਟੱਕਰ ਨਹੀਂ ਲਾਉਣੇ?
ਲਾਉਣੇ ਆ ਯਾਰ।
ਤੇ ਰੱਖੇ ਪਏ ਆ, ਲੈ ਕੇ ਆਉਣੇ, ਕਟਾਏ ਪਏ ਆ।
ਲੈ ਚੱਲ, ਦਲਵੀਰ, ਖਿੱਚ।
ਇਹਨੂੰ ਉਰਲੇ ਖਾਨੇ 'ਚ ਵਾੜੋ, ਉਰਲੇ 'ਚ।
ਇਹਨੂੰ ਐਂ ਕਰ ਦੇ।
ਉਰਲੇ ਖਾਨੇ 'ਚ ਵਾੜੋ ਇਹਨੂੰ।
ਇੱਧਰ ਲੈ।
ਉਹ ਮੂੰਹ ਇੱਧਰ ਨੂੰ ਕਰ ਇਹਦਾ, ਆਏਂ, ਆਏਂ ਮੂੰਹ ਕਰ। ਇਹ ਆਏਂ ਕਰ ਮੂੰਹ ਇਹਦਾ।
ਆਏਂ ਕਿੱਥੇ ਤੱਕ ਹੋ ਜੂਗਾ ਇਹ?
ਉਹ ਚੱਕ ਲੈ। ਕਿੰਨਾ ਵਜਨ ਹੋਊਗਾ ਇਹ? ਮੈਂ ਹਰ ਮਿੰਟ 1.5 ਕੁਇੰਟਲ ਹੋਊਗਾ।
ਉਹ ਲੱਗ ਪਰ ਆ 2 ਕੁਇੰਟਲ ਦਾ ਇਹ, 1.5 ਕੁਇੰਟਲ।
ਚੱਕ ਲੈ। ਉਹ ਚੱਕ ਲਾ। ਲੈ।
ਰੱਖੇ ਨਹੀਂ ਹੈ ਪਾਉਣੇ ਨੂੰ।
ਲੈ ਕੁੰਡਾ ਹੈਗਾ ਇਹ।
ਕਿੱਥੇ?
ਇੱਧਰ।
ਨਹੀਂ ਇਹਦਾ?
ਉਹ ਬਹੁਤ ਉੱਚਾ ਕੁੰਡਾ ਦਾ।
ਉਹ ਇੱਥੇ ਪਾ, ਇੱਕ ਹੱਥ ਧੋਰੇ ਪਾ।
ਉਹਨਾਂ ਨੂੰ ਡਾਊਨ ਚਾਹੀਦਾ
ਖਿੱਚ ਲੈ।
ਇੱਧਰ ਹੱਥ ਨਾਲ ਇਹਦੀ ਵਿੱਚ, ਇੱਧਰ ਲੈ।
ਇਹ ਚੱਲ, ਚੱਲ, ਚੱਲ। ਬਸ ਠੀਕ, ਰਹਿਣ ਦੇ, ਪਿੱਛੇ ਕਰ ਦੀ ਮੈਂ। ਇਹ ਆਇਆ ਨਹੀਂ ਸਾਥੀ ਦਾ ਆਇਆ, ਆ ਵੀ ਕਰਦੀ ਕੰਮ।
ਉਹਦੇ ਹੇਠਾਂ ਫੱਟਾ ਰੱਖ ਲੈਣਾ ਤਾਂ। ਕਿਆ ਕਹਿੰਦਾ?
ਹਾਂ।
ਹਾਂ ਬਾਈ।
ਹਾਂ।
ਇਹਦੇ ਹੇਠਾਂ ਤਾਂ ਫੱਟਾ ਰੱਖ ਲੈਣਾ ਤਾਂ।
ਕਾਹਦੇ ਹੇਠਾਂ?
ਇਹਦੇ ਹੇਠਾਂ।
ਇੱਟਾਂ ਰੱਖ ਲਓ, ਇੱਟਾਂ।
ਇੱਟਾਂ ਰੱਖ ਲਓ ਥੱਲੇ।
ਇੱਟਾਂ ਥੱਲੇ ਨਾ ਰੱਖੋ ਇਹਨੂੰ ਯਾਰ।
ਉਹ ਨਹੀਂ, ਹੁਣ ਵੀ ਇੱਟਾਂ ਰੱਖੀਆਂ ਹੋਈਆਂ ਥੱਲੇ।
ਤੇ ਕਿੱਥੇ ਗਈਆਂ?
ਇੱਟਾਂ ਮਿੱਟੀ ਚ ਆਈਆਂ ਹੋਈਆਂ। ਆ ਦੇਖ, ਆ ਦੇਖ, ਇੱਟਾਂ ਰੱਖੀਆਂ ਹੋਈਆਂ।
ਹੇਠਲਾ ਫੱਟਾ ਨਾ ਗਲ ਜਾਵੇ।
ਆ ਦੇਖ, ਇੱਟਾਂ ਰੱਖੀਆਂ ਹੋਈਆਂ ਬਾਈ। ਹੁਣ ਉੱਥੇ ਤਾਂ ਕਰੋ ਇੱਕ ਵਾਰੀ ਇਹਨੂੰ, ਫਿਰ ਇੱਟਾਂ ਰੱਖ ਲਾ, ਫੇਰ ਲਾ ਇਹਨੇ ਥੱਲੇ।
ਉਹ ਠੀਕ ਹੈ।
ਇੱਕ ਵਾਰੀ ਇੱਕ ਨਹੀਂ ਘੜੀਸ ਕੇ ਜਾਣਾ ਇਹਨੇ। ਚਲੋ।
ਵਜਨ ਬਹੁਤ ਇਹਦੇ ਚ।
ਆਇਓ ਘੜੀਸੋ, ਚਲੋ, ਘੜੀਸ ਕੇ, ਘੜੀਸ ਕੇ, ਘੜੀਸ ਕੇ।
ਹਾਂ।
ਇਹ ਲੈ।
ਸਰਜੀਤ ਵੱਲ ਤੇ ਚੱਕ ਹੋਣਾ ਏ।
ਚੱਕ ਕੇ, ਹਾਂ, ਚੱਲ।
ਵਜਨ ਬਹੁਤ ਹੈ।
ਉਹ ਇੱਧਰ ਨੇ, ਇੱਧਰ ਹੱਥ ਨਹੀਂ ਪੈਂਦਾ, ਛੱਡ ਦੇ, ਖੜ ਜਾ।
ਇਹ
ਚੱਕ। ਇੱਧਰ ਮੇਰੇ ਪੱਲਾ ਘੇਰ ਦਿਓ।
ਚੱਲ, ਚੱਲ, ਚਲੋ।
ਉਹ ਇੱਕ ਗੱਲ ਐਂ ਕਰ ਬਾਈ, ਉਰੇ ਝਾੜੂ ਜਿਹਾ ਹੈਗਾ।
ਬਸ ਤੂੰ ਫੜ।
ਹਾਂ।
ਫੜ ਤੂੰ ਬਸ।
ਝਾੜੂ ਜਿਹਾ ਪਿੱਛੇ ਮਾਰਨਾ, ਮਾਰਨਾ।
ਮਾਰ ਦੂੰਗਾ, ਬਾਰ ਬਾਰ ਏਦਾਂ ਕਰਕੇ। ਚੱਲ ਤਾਂ ਸਹੀ, ਤੂੰ ਕਰਕੇ, ਕਰਕੇ ਜਾਂਦੇ ਨੇ।
ਇਹ ਲੈ। ਹੁਣ ਤੇ
ਹੌਲੀ ਹੌਲੀ ਹੱਥ ਵਿੱਚ ਆਈ ਬਸ।
ਇਹ ਲੈ ਉਹ ਆ ਜਾਣਾ ਇੱਧਰ ਤਾਂ ਚੱਕੀ ਜਾਂਦਾ ਵਿੱਚ ਧਰਤੀ ਦੇ ਫਸੀ ਜਾਂਦਾ।
ਤੂੰ ਚੱਕ ਕੇ ਇੱਧਰ ਤੇ।
ਉਹ ਮੈਂ ਇਕੱਲੇ ਹੀ ਬਹੁਤ ਰੱਬ ਨਹੀਂ ਲੱਗਣੀ ਚਲੋ ਲੈ ਚੱਲ ਇੱਥੇ ਪਾਸ ਨਹੀਂ ਆਇਆ।
ਨਹੀਂ ਨਹੀਂ ਚੱਲ।
ਚੱਲ ਚੱਲ ਚੱਲ
ਹਾਂ ਚੱਲ ਚੱਲ ਚੱਲ
ਚੱਲ
ਚੱਲ।
ਚੱਲ। ਖੜ ਜਾ ਇੱਕ ਮਿੰਟ।
ਉੱਚਾ ਵੀ ਲਿਆ ਉੱਧਰ ਤੇ
ਬੜਾ ਭਾਰਾ ਵਾ, ਖੜਾ ਕਰ ਇਹਨੂੰ ਆਇਆ। ਇਹਨੂੰ ਆਏ ਕਰ ਸਾਹਿਬ ਚੱਕ ਕੇ ਇਹਨੂੰ ਅੰਦਰ ਕਰ ਬਸ ਇਹਦਾ।
ਲੈ ਖੜ ਜਾ ਖੜ ਜਾ।
ਇਹ ਲੈ
ਪੰਜੀ ਕਿੱਥੇ ਆ? ਪੰਜੀ ਪੰਜੀ ਕਿੱਥੇ ਰੱਖੀ ਆ?
ਉਹ ਪੰਜੀ ਦਾ ਉਹ ਪਈ ਆ,
ਉਹ ਖੜ ਜਾ, ਇੱਧਰ ਤੈਨੂੰ ਸਾਫ਼ ਕਰ ਮੜਾ ਜਾ।
ਕਿਆ ਕਰਨੀ ਆ? ਨਾ ਨਾ, ਇਹਦਾ ਇੱਧਰ ਪਿੱਛੇ ਰਹੇ ਨਹੀਂ,
ਉਹਦਾ ਪਿੱਛੇ ਰਹੇ ਨਹੀਂ, ਪਿੱਛੇ ਰਹੇ
ਹੈ
ਪਿੱਛੇ ਰਹੇ ਨਹੀਂ ਇਹਦਾ।
ਨਹੀਂ ਉਹ।
ਹੋਰ ਲੈ ਜਾਣਾ ਇੱਧਰ?
ਹਾਂ ਹਾਂ ਹੋ ਗਿਆ ਨਾ, ਚੱਕੋ ਚਲੋ। ਇਹ ਲੈ
ਇਹ ਲੈ
ਚੱਲ
ਚੱਲ
ਚੱਲ ਹੋਰ ਇਹ ਲੈ ਲਿਆ ਹੁਣ ਤਾਂ ਲੈ ਕਰ ਦੇ ਬਸ।
ਚੱਲ ਚੱਲ ਹੁਣ।
ਬਸ ਇੱਧਰ ਤੂੜੀ ਚ ਵੜ ਜਾਣਾ।
ਇੱਟਾਂ ਲਿਆ, ਬਹੁਤ ਜਗ੍ਹਾ ਹੋ ਗਈ। ਇੱਟਾਂ ਚੱਕ ਹੁਣ।
ਅਜੇ ਪਿੱਛੇ ਹਟ।
ਇਹ ਇੱਟਾਂ ਅੰਦਰ ਲੱਗਣੀ ਆਪਾਂ ਨੂੰ। ਇੱਥੇ ਲਾ ਕੇ ਲੱਗ ਮਾੜਾ ਟੇਢਾ ਹੀ ਰੱਖੀਏ।
ਇਹ ਤਾਂ ਇਹ ਲਾਈ ਨਿਕਲਣਾ ਪਈ ਆ।
ਆਹੋ ਨਾ ਨਾ ਦੂਸਰਾ ਵੀ ਲੱਗਦਾ ਨਹੀਂ,
ਉਹ ਮਾੜਾ ਜਿਹਾ ਉੱਚਾ ਰੱਖਣਾ ਧਰਤੀ ਤੇ ਇਹ ਯਾਰ। ਹੈਗਾ ਨੀ।
ਉੱਚਾ ਹੋ ਜਾਣਾ। ਲੈ ਫੜ ਇਹ ਲੈ ਚੱਕ
ਇਹ ਲਾ ਦੇ।
ਲੱਗ ਗਈ। ਲੈ ਇੱਕ ਨੇ ਉੱਧਰ ਲਾ ਦੇ ਬਸ।
ਲਾ ਲਾ।
ਚੱਕ ਉੱਪਰ ਚੱਕ ਇਹ ਲੈ ਫੜ ਠੀਕ ਹੈ।
ਬਸ ਬਹੁਤ ਵਜਣਾ ਹਾਲੇ।
ਭਾਈ ਇਹਦਾ ਕੰਮ ਤਾਂ ਸਾਲਾ 3-4 ਕੁਇੰਟਲ ਤਾਂ ਹੋਣਾ ਇਹ।
ਇਹਨੂੰ ਪਿੱਛੇ ਲਾਇਆ ਤੇ
ਇਹਨੂੰ ਪਿੱਛੇ ਲਾ ਦੇਣਾ, ਤੂੜੀ ਦੀ ਜਗ੍ਹਾ ਫੇਰ ਮਿਲੀ।
ਬਾੜ ਇਹਦੇ ਨਾਲ ਤੂੜੀ ਨਾ ਲੱਗਣ ਦਿਓ ਬਸ।
ਤੂੜੀ ਤਾਂ ਲੱਗ, ਤੂੜੀ ਲੱਗ ਜਾਂਦਾ ਉਹ ਚੱਕਰ ਨਹੀਂ ਇਹਨੂੰ।
ਸਲਾਬੀ
ਚਾਚੇ, ਇੱਧਰ ਨੂੰ ਕਰ ਆਉਣਾ ਮੈਨੂੰ ਮਾੜਾ ਜਿਹਾ।
ਬਸ ਤੂੰ ਧੱਕਾ ਲਾ ਇਹਨੂੰ ਹੁਣ, ਧੱਕਾ ਲਾ ਲਾ, ਹੁਣ ਤੇ ਕੁਝ ਕਰਨੇ ਲੋੜ ਨਹੀਂ ਤੈਨੂੰ।
ਉਹ ਆ ਫਸ ਜਾਣਾ ਚੱਪੂ ਜਿਹਾ।
ਚੱਪੂ ਦਾ
ਚੱਲ ਹੁਣ ਚੱਲ।
ਉਹ ਛੱਡੋ ਨਾ 2-4 ਦਿਨ ਤੱਕ ਇਹ।
ਬਸ ਠੀਕ ਹੈ, ਬਸ ਦੋ ਚਾਰ ਦਿਨ ਠੀਕ ਹੋ ਜਾਣਾ।
ਲੈ ਤਵੀਆਂ ਚਕਾ, ਤਵੀਆਂ ਚਕਾ।
ਹਾਂ
ਹਾਂ ਹੈਵੀਆਂ ਚੱਕੇ
ਉਧਰ ਬਾਹਰ ਉਂਗਲ ਵੀ ਡਿਊਟੀ ਆ ਫਿਰ ਆ ਚਕਾ ਦੇ ਬੱਲੀ
ਆਹੀ ਨਹੀਂ ਲੋੜ ਆ ਇਹਨੂੰ, ਮੀਂਹ ਚ ਰੱਖ ਦੇ ਆ।
ਉਂਗਲ ਲਕੋ ਕੇ ਇੱਥੇ ਰੱਖ ਇਹਨੂੰ ਹੁਣ,
ਪਹਿਲਾਂ ਉੱਥੇ ਨਿਕਲ, ਇੱਥੇ ਚੱਕਿਆ।
ਮੋੜੇ ਆਉਂਦੇ ਇਹਦੇ ਨਾਲ ਤੇ।
ਏਦਾਂ ਹੀ ਕਰਦੇ। ਮੋੜਨਾ ਕਿੱਥੇ ਆ ਉਹਦਾ ਰਹਿਣਾ ਵਿਚਾਲੇ ਜਾਂ ਉਹ ਹੁੱਕਾ ਪੈ ਕੇ ਵਿੱਚ ਪੈਣਾ ਉਹਦੇ।
ਗੇਟ ਲੱਗਣਾ ਹਲੇ ਬਾਈ।
ਚੱਲ ਰੱਖ ਉੱਥੇ।
ਅੱਛਾ ਪਰ ਉਹ ਗੇਟ ਵਾਲਾ ਕੋਈ ਨਹੀਂ।
ਉਹ ਨਹੀਂ ਆਏ ਨਾ ਕਰ, ਤੂੰ ਕਰ ਉੱਤਰ ਲਾ ਰੱਖ ਯਾਰ।
ਕਿੱਕਣਾ
ਇਹ ਆਏ ਰੱਖ ਨਹੀਂ ਤੈ ਰੱਖ ਢੱਕਣਾ ਪੈਣਾ ਇਹ, ਇਹਦਾ ਪੱਥਰ ਬਣ ਜਾਣਾ, ਪੱਥਰ ਬਣ ਜਾਣਾ ਇਹਦਾ।
ਬਸ ਹੇਠਾਂ ਤੇ ਸਲਾਬੀ ਨਾ ਲਵੇ,
ਰਜਾਈ ਦੇ ਦੇ ਵੀ ਇੱਕ ਲਿਆ ਕੇ ਹੋਰ।
ਉਧਰ ਇੱਟਾਂ ਰੱਖ ਦੇ ਦੋ ਯਾਰ, ਉਹ
ਹੇਠਾਂ ਤੇ ਸਲਾਬੀ ਨਾ ਲਵੇ, ਚਾਹੇ ਉਹ ਤਵੀਆਂ ਦੇ ਉੱਪਰ
ਪਤਾ ਹੀ ਨਹੀਂ ਕਿੱਥੇ ਰੱਖਣਾ।
ਇੱਥੇ ਰੱਖ ਦੇ ਇੱਟਾਂ ਯਾਰ।
ਰੱਖ ਦੋ।
ਬੰਨ ਕੇ ਤਵੀਆਂ ਵਾਲੇ ਪਰ ਰੱਖ ਦੋ ਯਾਰ।
ਮੈਂ ਵੀ ਸਾਲਾ ਮਹਿੰਗਾ
ਉਹੀ ਕਹਿੰਦਾ ਤਵੀਆਂ ਵਾਲੇ ਪਰ ਰੱਖ ਦੋ, ਹੇਠ ਤੇ ਸਲਾਬੀ ਨਾ ਪਵੇ।
ਉਹ ਪੈਣੀ ਨਹੀਂ ਹੁਣ। ਲੈ ਇਹ ਆਹ ਰੱਖ ਲੈ ਬਸ,
ਮੀਂਹ ਚ ਸਲਾਬੀ ਬਣੇ ਜਾਣੀ।
ਇੱਥੇ ਪੈ ਜੀ ਲੈ ਫੜ।
ਉਹ ਆਏ ਚਾਚਾ, ਹੁਣ ਤੂੰ ਕਿਤੇ ਮਹੀਨੇ ਨੂੰ ਵਰਤਣਾ, 2-4 ਦਿਨ ਵਰਤ ਲੈਣਾ।
ਆਹੋ, ਦਿਨ ਚਾਰ ਦਿਨ ਤਾਂ ਪੈਸੇ ਜਾਣੇ
ਰੋੜੀ ਜੀ ਪੈ ਜਾਂਦੀ ਹੈ, ਫਿਰ ਇਹਦੀ ਉਹ ਘਟ ਜਾਂਦੀ ਹੈ ਸ਼ਕਤੀ।
ਆ, ਚਾਰ ਦਿਨ ਬਾਅਦ ਪੱਥਰ ਬਣ ਜਾਂਦਾ ਇਹਦਾ।
ਚੱਲ ਠੀਕ ਆ, ਉਰੇ ਟਰਾਲਾ ਖੜ ਜੂਗਾ ਹੁਣ।
ਸ਼ਕਤੀ ਘਟ ਜੂਗੀ।
ਬਾਕੀ ਬਈ 11 ਵੱਜ ਗਏ, ਤੁਸੀਂ ਹਨੇਰਾ ਕਰਿਆ ਪਿਆ ਪੂਰਾ।
ਹੋਰ ਬੱਦਲ ਵਾਲ ਵਾਲੇ ਕੰਮ ਹੋਇਆ ਪਿਆ, ਬੱਦਲ ਆਈ ਜਾਂਦਾ, ਲੱਗੀ ਜਾਂਦਾ।
ਮੀਂਹ ਪੈ ਰਿਹਾ ਮਾਰ ਮਾਰ।
ਹੁਣ ਨਹੀਂ ਲੱਗਣਾ ਲੁਕਣਾ ਇਹਨੇ, ਟਾਈਮ ਲੱਗ ਗਿਆ ਰੱਖਣੇ ਵਾਲਾ।
ਪਊਗਾ ਹੁਣ ਤਾਂ ਪਊਗਾ।
ਹੈ ਚੱਲ ਭਾਈ।
ਤੱਕੀਆਂ ਗਿਰ ਗਈਆਂ, ਤੱਕੀਆਂ ਗਿਰ ਗਈਆਂ।
ਹਾਂ, ਹਵਾ ਬਹੁਤ ਚੱਲੀ ਹੈ। ਕਿ ਦਿਹਾੜੀ ਦਾ ਕੰਮ ਹੋਰ ਤਾਂ ਬਸ ਇਹਨਾਂ ਦਾ।
ਸੜਾ ਕੇ ਆ ਬੀਜ ਕਹਿੰਦੇ ਤਾਂ ਮਹਿੰਗਾ ਏ ਇਹ। ਹਾਂ
ਇਹ ਵੀ ਰਿਕਾਰਡ ਤੋੜੂਗਾ ਫਿਰ, ਕੱਢ ਵੀ ਰਿਕਾਰਡ ਪੈਦਾ ਕੀਤੇ ਹੋਏ ਆ ਉਹ ਕਾਬੂ ਨਾ।
ਮੈਨੂੰ ਅੰਗਰੇਜ਼ੀ ਘਾਹ ਜਿਹਾ ਲੱਗਦਾ, ਅੰਗਰੇਜ਼ੀ ਘਾਹ ਜਿਹਾ।
ਹਾਂ, ਦੇਖ ਲੈ ਕਦ ਹੋਣੀ ਹੈ। ਇਹ ਇੱਕ ਬੂਝਾ ਬਹੁਤ ਭਾਰੀ ਹੋਇਆ ਪਿਆ ਇੱਕ ਡੱਕਾ ਜੀ।
ਇਹ ਕਿਆ ਫਾਇਦਾ ਖਾਲੀ ਜ਼ਿਆਦਾ ਨਾ ਹੋ ਜਾ, ਮੰਦਾ ਪੈ ਗਿਆ
ਵਧੀਆ ਰਹਿਣਾ ਤਾਂ ਮੈਂ ਜੇ ਮੈਂ ਆਹੀ ਲਾਈ ਵੀ ਹੁੰਦੀ ਵਧੀਆ ਰਹਿਣਾ।
ਹੋਰ
ਤੂੰ ਸ਼ੁਕਰ ਕਰ ਵੀ ਮੈਂ ਬਾਟਾ ਲਾਇਆ ਹੋਇਆ। ਜੇ ਮੈਂ ਬਾਟਾ 4 ਦਿਨ ਲੇਟ ਕਰ ਦਿੰਦਾ ਸਾਰੀ ਉਹ ਗਿਰ ਜਾਣੀ।
ਫੇਰ ਔਖਾ ਹੋ ਜਾਣਾ।
ਹੁਣ ਤਾਂ ਕਹਿੰਦਾ
ਮੰਦਾ ਮੁੰਦਾ ਨਹੀਂ ਤਾਂ ਪੈਣਾ, ਡੰਗਰਾਂ ਦਾ ਖਾਣਾ ਹੀ ਉਦੋਂ ਨਾ ਉਦੋਂ
ਹੁਣ ਤਾਂ ਰੇਟ ਚੱਕ ਆਉਣਾ, ਮੰਦਾ ਕਾਹਦੇ ਪੈਣਾ? ਲੋਕਾਂ ਦੇ ਹੁਣ ਮਿਲਦੇ ਲੋਕਾਂ ਨੂੰ।
ਹੈ। ਹੋਰ ਮੀਂਹ ਪੈ ਜਾਂਦਾ ਹੋਰ ਭੁੱਖ ਵਧਣੀ ਆ।
ਹੋਰ ਕਿਆ ਵਧਣਾ ਰੇਟ।
ਉਹ ਬਸ ਜੀ ਬਸ ਫਿਰ ਵਧਾ ਦਈਏ।
ਮੰਦਾ ਪਾਉਣਾ, ਮੰਦਾ ਪਾਉਣਾ ਕਹਿਣਾ ਹੀ ਉੱਥੇ ਗਿਆ ਵੀ ਰੇਟ ਘਟ ਗਿਆ।
ਮੰਦਾ ਨਹੀਂ ਪੈਂਦਾ,
ਰਹੇ ਕੱਖੇ ਨਹੀਂ ਹੈਗੇ, ਉਹ ਆਉਂਦੇ
ਕੱਖ ਵੀ
ਕੱਖ ਨਹੀਂ ਹੈਗੇ
ਦੜਾ ਦੜ ਆਪਾਂ
ਤਾਂ ਕਹਿੰਦਾ
ਉਹ ਲੋੜ।
ਨੂੰ।
ਹੁਣ ਮੀਂਹ ਚ ਕੱਖ ਕਿੱਥੇ ਆ ਜਾਊਗੇ?
ਜਿਹੜੀ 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 ਮਹੀਨਾ ਠੰਡ ਪਈ ਹੈ ਕਿ ਆਹ ਇਹਨੇ ਬਰਸੀਮ ਤਾਂ ਹੋਣਾ ਹੀ ਦਿੱਤੇ।
ਹਾਈ ਉਹ ਵੀ ਨਹੀਂ ਕੱਖ, ਸੁੱਕ ਬਗੇ ਵੀ ਨਹੀਂ ਹੈਗੇ, ਕੱਖ ਹੈ ਹੀ ਨਹੀਂ। ਇਹ ਵੀ ਵਿਚਾਰੇ ਮੀਂਹ ਚ ਆਇਆ ਲੱਦਣ ਗੱਡੀ, ਉਹ ਉੱਥੇ ਖੜੀ ਆ ਪਿਕਅਪ ਪਰਾਂ, ਉਹ ਲੱਦਣੀ ਤੇ ਬਾਅਦ ਉਹ ਗੱਡੀ ਨਹੀਂ ਲੈ ਕੇ ਆਇਆ, ਡਰਦਾ ਉਰੇ ਕਹਿੰਦਾ ਮੇਰੀ ਗੱਡੀ ਫਸ ਜਾਣੀ।
ਮੈਂ ਕਿਹਾ ਅੱਜ ਲਿਆ ਇਹਦੀ ਛੇ ਚ ਲਿਆ ਹੁਣ ਲੀਚੇ
ਆਹ ਲੈ ਇਹ ਲੱਦਣੀ ਜਾ ਕੇ ਹੁਣ ਉੱਥੇ।
ਆ ਟਰੈਲੀ ਚੋਂ ਲੱਦਣੀ ਉਹ ਚ।
ਹੋਰ ਇਹਨਾਂ ਨੂੰ ਤਾਂ ਕੰਮਾਂ ਨੂੰ ਹੋਇਆ ਵਾ। ਉਹ ਵਿਚਾਰੇ ਟਰਾਲੀ 'ਚ ਆਉਂਦੇ ਉਹ ਲੱਦੂਗੇ ਗੱਡੀ ਦਾ। ਜਵੀ ਜਿਹੜੀ ਤਗੜੀ ਜਵੀ ਦੀ ਗਿਰ ਗਈ ਸਾਰੀ ਤੱਗੀ ਨਾ, ਜਿਹੜੀ ਹੌਲੀ ਆ ਉਹ ਖੜੀ ਆ ਵਿੱਚ। ਹਾਲੇ ਤਾਂ ਕੱਲ੍ਹ ਨੂੰ ਵੜਦਾ ਨਹੀਂ ਸਾਰੀ ਆਪਾਂ ਨੇ,
ਜਿਹੜੀਆਂ ਜਿਹੜੀਆਂ ਰਹਿੰਦੀਆਂ ਫਾਂਟਾਂ ਹੁੰਦੀਆਂ ਅਰਸ਼ ਵੀਰ, ਉਹ ਤਕੜੀਆਂ ਰਹਿੰਦੀਆਂ।
ਉਹੀ ਗਿਰੀ ਹੋਈ ਆ ਦੇ।
ਆ ਦੇ ਕਾਹ ਫਾਂਟ ਹੋਣੀ, ਕੋ ਦੇਖੋ ਦੇਖੋ ਉੱਥੇ ਉੱਕਣਾ ਹੀ ਗਿਰੀ ਹੋਈਆਂ।
ਬਸ ਜੀ ਬਸ ਦਲਵੀਰ ਤਾਂ ਜਾਂਚ ਕਰ ਲਈ।
ਹਾਂਜੀ ਹਾਂਜੀ।
ਪਾਣੀ ਖੜਾ ਦਾ ਦੇ ਲੈ, ਪੀ ਗਿਆ ਸਾਰਾ ਹੀ ਪੂਰਾ ਪਾਣੀ ਦਾ।
ਆ ਉੱਥੇ ਉਧਰ ਨੂੰ ਵੜ ਦੋ ਪਾਣੀ, ਉਹ ਕਿੰਨਾ ਖੜਾ ਉਹ ਚ, ਪਰ ਉਹ ਤਾਂ ਵੱਡੇ ਹੋਈ ਚੱਲ।
ਠੀਕ ਹੈ, ਲੋੜ ਹੀ ਨਹੀਂ ਹੈਗੀ, ਸੁੱਕ ਸੱਕ ਜਾਣਾ ਆਵੇ। 3 ਵਜੇ ਧੁੱਪਾ ਦੱਸੀ ਵੀ ਲੱਗਦੀ ਨਹੀਂ ਨਿਕਲੂੰਗੀ। ਮੈਂ ਦੇਖਦਾ ਮਾੜਾ ਜਿਹਾ ਕਰਕੇ ਦੁਬਾਰੇ ਫੇਰ।
ਇੰਨੀ ਛੇਤੀ ਵੀ ਨਹੀਂ ਕਿਤੇ ਉਹ ਪੈਣ ਲੱਗੀ ਉਰੇ, ਜੇਠ ਹਾੜ ਨਹੀਂ ਆਉਣ ਲੱਗਿਆ।
ਇੱਕ ਵਾਰ ਤਾਂ ਧੁੱਪ ਬਹੁਤ ਸੋਹਣੀ ਨਿਕਲੀ ਸੀ
ਹਾਂ ਬਾ ਫੇਰ ਲੁੱਕ ਗਈ।
ਹਨਾ।
ਉਹਦੇ ਭੁਲੇਖੇ 'ਚ ਫੰਕਸ਼ਨ ਹੀ ਲੱਗਿਆ, ਉਹਦੇ ਫੰਕਸ਼ਨ ਹੀ ਲੱਗਿਆ ਕੋਈ।
ਨਿਊ ਦਿੱਲੀ ਚ ਦੇਖ ਲੈ ਤੂੰ, ਸੂਰਜ ਸੂਰਜ ਚਮਕਦਾ। ਖੜ ਜਾ ਰੋਪੜ ਦਾ ਭਰਨ ਦੇ।
ਉਹ ਬਦਲੀ ਜੀ ਆਉਂਦੇ ਪੈਣਾ ਅੱਜ ਵੀ, ਜਿਹੜੀ ਟੁੱਟਵੀਂ ਜੀ ਆਉਂਦੀ ਆ।
ਧੁੱਪ ਦੇਖਣ ਵਾਲੀ ਕਿਸੇ ਕੋ ਐ ਚੁੱਭਦੀ ਸੀ।
ਰੂਪਨਗਰ।
ਲੋ ਭਾਈ, ਵੈਦਰ ਸੁਣ ਲਓ, ਵੈਦਰ ਸੁਣ ਲਓ।
ਮੀਂਹ ਦਿਖਾ ਰਿਹਾ ਇਹ ਤਾਂ ਹੁਣ। ਉਹ
ਹੁਣ ਤੈਨੂੰ ਐ ਥੋੜੀ ਦੱਸਣਾ ਵੀ ਕਿਹਣੀ ਗਿਰਨੇ ਲੱਗੀ ਆ, ਦੱਸਤਾ ਵੀ ਬੱਦਲ ਬਾਈ ਆ।
ਪਹਿਲਾਂ ਧੁੱਪ ਦੀ ਤਾਂ ਦੱਸਦਾ ਇਹ, ਹੁਣ 60% ਮੀਂਹ ਦਿਖਾ ਰਿਹਾ।
ਦਾਦਾ ਦਾ ਕਿੰਨਾ ਹੈ
ਤਿਆਰੀ ਲੱਗਦੀ ਮੈਨੂੰ ਪੈ ਜਾਣਾ। 60% ਦਿਖਾ ਰਿਹਾ। ਕੱਲ੍ਹ ਨੂੰ ਧੁੱਪ ਦਿਖਾ ਰਿਹਾ, ਕੱਲ੍ਹ ਨੂੰ ਧੁੱਪ ਸਾਰਾ ਦਿਨ, ਜਮਾਂ ਹੀ ਮੌਸਮ ਸਾਫ਼ ਕੱਲ੍ਹ ਨੂੰ ਆ ਕੇ।
ਪਊਗਾ ਫਿਰ ਹੈ। ਉਹ ਕੋਈ ਸਾਫ ਸੂਪ ਨਹੀਂ।
ਫੇਰ ਪਰਸੋਂ ਨੂੰ ਥੋੜ੍ਹਾ ਜਿਹਾ ਬੱਦਲਬਾਈ ਦਿਖਾ ਰਿਹਾ, ਫੇਰ ਮੀਂਹ ਦਿਖਾ ਰਿਹਾ, ਫੇਰ ਹੈਂ ਮੰਡੇ ਸੰਡੇ ਸੋਮਵਾਰ ਤੇ ਫਿਰ ਧੁੱਪੇ ਧੁੱਪ ਹੈ।
ਹਾਂ, ਵਿਆਹ ਵਾਲੇ ਵਾਂਗੂ ਗੈਪ ਆ ਕੱਲ ਨੂੰ ਹੈਗੇ ਕਿ ਵਿਆਹ ਵਾਲੇ ਵਾਂਗੂ ਗੈਪ ਆ ਕੱਲ ਨੂੰ। ਬਸ ਫੇਰ ਚੜੂਗਾ ਕੰਮ।
ਪਈ ਆ
ਹੈ
ਉਹ ਰੋਟੀ ਪਰ ਵੀ ਆਏ ਭਰੀ ਪਈ ਥੱਲੇ ਪਰਾਲੀ, ਥੱਲੇ ਸੁੱਕੀ ਦਾ ਰੇਤਾ ਨਿਕਲਦਾ ਐਂ ਜੇ ਸਲਿੱਪ ਕਰਦਾ ਟਰੈਕਟਰ।
ਇਸ ਨੀਰੀ ਪਰਾਲੀ ਚ ਬੀਜੀ ਹੋਈ ਆ ਜਵੀ ਆਪਾਂ ਨੇ।
ਬਾਜੀ ਬਸ ਜਦ ਚਾਚੇ ਨੇ ਖੋਏ ਦੀ ਪਿੰਨੀਆਂ ਬਣੀ ਕੇ
ਹਾਂ
ਇਹ ਬੀਜੀ ਤੀ
ਖਾਈਆਂ ਤੀਆਂ ਜਾਂ
ਹਾਂ
14 ਨਵੰਬਰ ਨੂੰ ਬੀਜੀ ਦੀ,
ਖੋਏ ਦੀ ਪਿੰਨੀਆਂ ਖਲਾਈਂਦੇ ਚਾਚੇ ਨੇ।
ਹਾਂ, ਆ ਵੀ ਹੋ ਗਈ, ਦੇਖ ਤੂੰ ਗੈਲੀ ਹੋ ਗਈ ਥਲੀ ਹੈਨਾ।
14 ਨਵੰਬਰ ਨੂੰ ਬੀਜੀ ਦੀ।
ਹੋਰ ਗੁੱਲੀ ਡੰਡਾ ਆਇਆ ਤਾਂ ਹੀ ਤਾਂ ਖੇਤ ਬਦਲੇ ਯਾਰ।
ਚਾਚਾ ਵਿੱਚ ਗੁੱਲੀ ਡੰਡਾ ਇਹਦੇ ਕਿ ਰੰਗੇ ਆ ਜਾਂ। ਅੱਛਾ
ਹੁਣ ਇੱਕ ਵਾਰੀ ਹੁਣ ਗੰਨਾ ਲੱਗ ਗਿਆ ਇੱਥੇ, ਕੱਖ ਦਾ ਟੱਕਾ ਵੀ ਨਹੀਂ ਹੋਣਾ ਮੁੜ ਕੇ, ਸਮਝਿਆ?
ਦੇਖੋ ਜੀ ਗੁੱਲੀ, ਬਸ ਜੀ ਬਸ। ਆਹ ਰੂਹ ਖੁਸ਼ ਕਰੀ Malkeet Bai ਨੇ। ਆਹ
ਲੈ ਦੇਖ ਲੈ, ਤੂੰ ਡਬਲ ਰੋਟੀ ਬਣਾ, ਡਬਲ ਰੋਟੀ ਬਣਾ ਭਰੀ ਪਈ ਆ।
ਡਬਲ ਰੋਟੀ ਵਾਂਗ ਫੁੱਲ ਗਿਆ ਸਾਲਾ ਖੇਤ। ਪਰਾਲੀ ਉਹ ਆ ਇਹ ਥੱਲੇ।
ਪਰਾਲੀ ਭਰ ਗਈ ਥੱਲੇ।
ਲੈ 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 ਦੇਖ ਲੈ,
ਮੈਂ ਵੀ ਕਰ ਲਈ ਆ।
ਹੈਂ, ਉਹ ਗਲੀ ਨਹੀਂ ਹੈਗੀ ਹਲੇ,
ਪਾਣੀ ਚ ਗਲੂਗੀ ਹੁਣ ਇਹ।
ਇਹਨੂੰ ਪਾਣੀ ਕਿਹੜਾ ਲੱਗਿਆ? ਹੇਠਲੇ ਨੂੰ ਪਾਣੀ ਲਾਇਆ, ਪਰ ਇਹ ਤਾਂ ਬੰਦੇ ਕਰਤਾ ਤਾ।
ਚੱਲ ਹੁਣ ਗਲ ਜੂਗੀ।
ਪਾਣੀ ਮੈਂ ਗਲ ਲੈਣਾ, ਹਾਂ ਗਲ ਲੈਣਾ।
ਨਾ ਨਾ, ਇਹਦਾ ਕੱਲੂ ਕਢਾਈ ਹੋ ਜਾਣੀ ਫੇਰ। ਪਾਣੀ ਸਵੇਰੋਂ ਪਾਣੀ ਖੜਦਾ ਪੂਰਾ ਸਾਰੇ ਇਹਦਾ।
ਹੈ ਕੀ ਰੇ ਦਲਵੀਰ, ਹੁਣ ਪੱਟੀ ਆ ਤਵੀਆਂ ਨਾਲ ਦੁਬਾਰਾ ਫੇਰ ਉੱਪਰ ਆ ਜਾਓ ਗੁੱਛੇ ਜਿਓ।
ਨਾ ਨਾ, ਹੁਣ ਤਾਂ ਗਲ ਗਈ ਇਹ, ਉਹ ਹੁਣ ਗਲ ਗਈ।
ਨਾ ਨਾ ਫੇਰ
ਆਹ ਜਦ ਅਸੀਂ ਆਏ ਨਾ ਸਵੇਰੋਂ, ਪਾਣੀ ਨਾਲ ਭਰਿਆ ਪਿਆ ਤਾ, ਪੀਂਦੀ ਆ ਪਾਣੀ, ਰੇਤਾ ਹੈ ਨਾ ਇਹ।
ਰੇਤਾ ਰੇਤਾ ਪੀਂਦਾ ਪਾਣੀ।
ਹੋਰ ਆਹ ਤਾਂ ਹੁਣ ਮੌਸਮ ਖਰਾਬ ਹੈ, ਨਹੀਂ ਇਹਨਾਂ ਨੇ ਹੁਣੀ ਵੱਢਣ ਲੱਗ ਜਾਣਾ ਤਾਂ। ਠੰਡ ਆ ਯਾਰ, ਹੁਣ ਕੱਪੜੇ ਉਹਨਾਂ ਦੇ ਸਾਰੇ ਭਿੱਜੇ ਪਏ ਵਿਚਾਰਿਆਂ ਦੇ, ਕਿਆ ਕਰਨ ਉਹ ਹੈ।
ਧੁੱਪ ਤਾਂ ਨਿਕਲ ਆਈ ਤੀ। ਨਾ ਨਾ, ਉਹ ਕੋਈ ਵੱਢ ਨਹੀਂ ਹੋਣੀ।
ਹੋਰ
150 ਕੁਇੰਟਲ ਮਾਲ ਖੜਾ ਹਲੇ ਆਪਣਾ।
ਕਹਿੰਦਾ ਦੇਖ ਮਸਤਾਨੇ ਰੰਗ ਕਰਤਾਰ ਦੇ, ਕੱਲ ਧੁੱਪ ਦੀ ਅੱਜ ਬੱਦਲ ਆ।
ਧੁੱਪ ਤਾਂ ਕੱਢਤੀ ਤੀ ਉਹਨੇ ਅੱਜ।
ਧੁੱਪ ਤਾਂ ਨਿਕਲ ਆਉਣੀ ਫੇਰ ਦੱਸੀ ਵੀ 3 ਵਜੇ ਕਹਿੰਦਾ।
ਕੋਈ 3 ਵਜੇ ਤਾਂ ਹੋਰੇ ਕੋ ਦੱਸੀ ਜਾਂਦਾ।
3 ਵਜੇ ਤੇ ਚੋਂ ਤੂੰ ਹੈ ਨਹੀਂ
ਦੇਖ ਲਈ ਕਿੱਥੇ ਦਾ ਲਾਇਆ ਮੈਂ, ਕਿਤੇ ਹੋਰ ਪਾਸੇ ਤੇ ਲਈ ਪਤਾ ਚਰੰਜ ਨੂੰ ਦਾ ਹੈ, ਕਿਆ ਪਤਾ ਤੇਰਾ।
ਨਾ। ਰੂਪਨਗਰ ਦਾ ਮੀਂਹ ਦਿਖਾ ਰਿਹਾ, ਰੂਪਨਗਰ ਚ ਮੀਂਹ ਪੈ ਰਿਹਾ।
1 ਵਜੇ ਆ ਜੇ ਇੱਕ
ਅੱਛਾ, ਆ ਬੱਦਲ ਫੇਰ ਆ ਗਿਆ, ਪਹਿਲਾਂ ਧੁੱਪ ਨਿਕਲੀ ਸੀ।
ਮੀਂਹ ਹੁਣ ਧੁੱਪ 3 ਵਜੇ ਦੱਸਦਾ ਤਾਂ ਹੁਣ ਬੱਦਲਬਾਈ ਜੀ ਹੋ ਗਈ 3 ਵਜੇ 4 ਵਜੇ ਤੱਕ ਹੈ ਨਹੀਂ।
ਹੋਰ
ਠੰਡ ਵਾਲੀ ਹੋ
ਠੰਡ ਹੋ ਗਈ ਆ, ਠੰਡਾ ਐਣ ਕਰਕੇ ਨਾ, ਹੁਣ ਐਣ ਪਈ ਹੈ ਨਾ ਜਿਹੜੀ ਆਪਣੇ ਨਹੀਂ ਪਈ, ਸਾਰੇ ਪਾਸੇ ਪੈ ਲਈ, ਉਹਦੇ ਕਰਕੇ ਠੰਡ ਹੋ ਗਈ,
ਐਣ ਪੈ ਗਈ ਆਲੇ ਦਾਲੇ ਅੱਜ ਵੀ ਪਹਿਲੀ। ਹਾਂ
ਤਾਂ ਹੁਣ ਪਾਉਣੀ ਹੈ, ਕਹਿੰਦਾ ਬੜੇ ਨਹੀਂ ਬਈ ਸਾਰੇ ਪਾਸੇ ਪੈ
ਠੰਡੀ ਹਵਾ। ਉਹ ਆਹ ਆਪਣੇ ਨਹੀਂ ਪਈ ਉਰੇ, ਬਾਕੀ ਸਾਰੇ ਦਰਿਆ 'ਚ ਪੈ ਲਈ, ਦੱਸਦੇ ਕਹਿੰਦੇ ਦਰਿਆ 'ਚ ਵੀ ਪੈ ਲਈ।
ਆਪਣੇ ਉਹ ਨਹੀਂ ਪਈ। ਹਾਂ, ਫੇਰ ਦਰਿਆ ਕਿੰਨੀ ਕੁ ਦੂਰ ਆ।
ਫਿਰ ਇੱਧਰ ਆਹ ਚਮਕੌਰ ਕਿੰਨੀ ਪੈ ਲਈ, ਅਸੀਂ ਉਹ ਬੈਠੇ ਵਿਚਾਲੇ ਹੁਣ। ਫੇਰ ਕਿੰਨਾ ਕੁ ਫਰਕ ਆ? 5-6 ਕਿਲੋਮੀਟਰ ਹੈ।
ਉਹ ਸਾਡੇ ਤਾਂ ਪਹਿਲੀ ਘੜੀ ਤੇ ਉਹ ਆ ਰਹਿੰਦ ਖੂੰਦੇ ਪਾਉਂਦਾ ਹੁੰਦਾ ਏ।
ਹੈ
ਜੇ ਕੋਈ ਜ਼ਿਆਦਾ ਬਚ ਜਾਵੇ ਫਿਰ ਸਾਨੂੰ ਡੋਬ ਦਿੰਦਾ ਏ, ਜੇ ਘੱਟ ਵੱਧ ਸਰ ਜਾਵੇ ਸਾਡੇ ਬਚ ਵੀ ਜਾਂਦੀ।
ਪਾ ਨਹੀਂ, ਸਾਡੀ ਵਾਰੀ 6-7 ਸਾਲ ਬਾਅਦ ਆਉਂਦੀ ਆ, ਆਉਂਦੀ ਤਾਂ ਹੈਗੀ ਆ, 6-7 ਸਾਲ ਬਾਅਦ ਆਉਂਦੀ ਇਕੱਠੀ ਉਹ ਫਿਰ।
ਆਉਂਦੀ ਆ ਜੀ ਆਉਂਦੀ। ਮੈਂ ਕੁੱਕੜੀ ਵਾਂਗੂ ਭੁੰਨ ਕੇ ਛੱਡਦਾ।
ਭੁੱਲੇ ਲੱਤੇ ਦਾ ਨੱਚ ਹੈ ਕਿ ਨਹੀਂ?
ਹੋਰ ਕੀ ਇਹ ਨਹੀਂ ਕੱਚੇ ਕੁੱਚੇ ਛੱਡਦਾ ਇਹ।
ਇਹ ਕੱਚੇ ਕੰਮ ਨਹੀਂ ਛੱਡਦਾ ਇਹ।
ਹਾਂ,
ਆ ਕਿਹੜਾ ਭਜਾਈ ਜਾਂਦਾ ਸਾਨੂੰ, ਵੀ ਇਕੱਠਾ ਹੀ ਕੰਮ ਕਰਦਾ ਕਿਆ ਕਰਦਾ
ਇਕੱਠਾ ਹੀ
ਕੱਚ ਨਹੀਂ ਛੱਡਦਾ ਜੀ, ਕੱਚ ਨਹੀਂ ਛੱਡਦਾ।
ਹੈ। ਫੇਰ ਨਹੀਂ ਕੱਚ ਕੁੱਚ ਛੱਡਦਾ।
ਪਹਾੜ ਦਿਖਦੇ ਆ ਉਹਦੇ ਸਾਹਮਣੇ ਬੂਟਿਆਂ ਚ ਨੂੰ, ਆਹ ਗੁਰਦੁਆਰੇ ਦੇ ਪਿੱਛੇ ਨੂੰ ਪਹਾੜ ਦਿਖਦੇ ਆ ਉਹਦੇ।
ਇਹ ਦਿਖੂਗਾ ਹੀ ਨਹੀਂ।
ਆ ਦਰਿਆ ਦੇ ਦਿਖਣ ਲੱਗੇ ਬੂਟਿਆਂ ਚ ਨੂੰ।
ਹਾਂ,
ਹਵਾ ਹੀ ਬਹੁਤ ਸੋਹਣੀ ਚੱਲਦੀ ਆ, ਦੇਖ ਤਾਂ ਸਹੀ।
ਸੋਹਣੀ ਆ ਇਹ, ਵਿੱਚੋਂ ਲੰਘੀ ਜਾਂਦੀ ਆ।
ਆ ਲੈ ਕੋਈ ਨਹੀਂ ਲੰਘਦੀ, ਆਪਣੀਆਂ ਲੋਹੀਆਂ ਲੈ ਕੇ ਆਈਦਾ ਦੇ ਭਾਂ ਬੰਦੋ ਆ।
ਉਹ ਗੱਡੀ ਵਾਲੇ ਉਹਨੂੰ ਡਰੀ ਗਿਆ ਯਾਰ, ਗੱਡੀ ਸਿਰੇ ਆਉਂਦੀ ਸੀ।
ਹਾਂ,
ਮੈਂ ਕਿਹਾ ਸਾਲਾ ਐਡਾ ਟਰੈਕਟਰ ਆ, ਮੈਂ ਤੂੰ ਵਿੱਚ ਬਾੜ ਇਹਨੂੰ ਮਸੀ ਵਿੱਚ ਤੇ ਖਿੱਚ ਲੈ ਜਾਣੀ ਇਹ, ਹੈ ਕਿ ਨਹੀਂ?
ਹੂੰ ਹੂੰ ਹੂੰ।
ਮੈਂ ਤੂੰ ਡਰਦਾ ਕਾਹਦੇ ਐ ਵੀ ਟਰੈਕਟਰ ਤਾਂ ਉਰੇ ਆਇਆ ਵਾ? ਕਹਿੰਦਾ ਨਹੀਂ, ਕਹਿੰਦਾ ਤਾਂ ਕਣਕ ਮੈਂ ਉਧਰ ਜੂਗੀ।
ਉਹਦੀ ਟਰਾਲਾ ਫਾੜ ਲਿਆ ਵਿੱਚ, ਉਹ ਟਰਾਲਾ ਦੇਖ ਲੈ ਵਿੱਚ ਫਸ ਗਿਆ ਟਰੈਕਟਰ।
ਮੈਂ ਕੁਤੇ ਨਹੀਂ ਉਤਰਦੀ, ਇਹ ਛੋਟੀ ਗੱਡੀ ਐ ਜਿਹੜੀ ਹੁੰਦੀ ਸਵਰਾਜ ਮਜਦਾ ਜੀ।
ਲੈ ਸਵਰਾਜ ਥੋੜੋ ਆ, ਮਹਿੰਦਰਾ ਪਿਕਅਪ ਹੈ।
ਉਹ ਮਹਿੰਦਰਾ ਹੀ ਉਹੀ ਮਹਿੰਦਰਾ ਹੋ ਗਈ।
ਤੇ ਫਿਰ ਸਮਿੰਦਰੇ ਦੀ ਆ, ਸਵਰਾਜ ਦੀ ਥੋੜੋ।
ਉਹ ਤੂੰ ਕਲੇਸ਼ ਨਾ ਕਰਾ ਦੀ ਮਹਿੰਦਰਾ ਸਵਰਾਜ ਦਾ, ਉਹ ਮਹਿੰਦਰੇ ਦੀ ਆ।
ਕੱਲ ਐਡਾ ਟਰੱਕ ਆ ਗਿਆ ਉਰੇ ਬੜਾ ਐਲਬੀ ਹੈ।
ਕਿਹੜਾ ਸੁੱਕਾ ਦਾ? ਉਹ ਸੁੱਕਾ ਦਾ,
ਹਾਂ ਸੁੱਕਾ ਤਾਂ ਉਹ
LP ਆਈ ਹੈ ਕੱਲ।
ਉਹ ਸੁੱਕਾ ਦਾ ਗੱਲ।
ਫਿਰ ਜੇ ਸੁੱਕਾ ਵੀ ਥਾ, ਉਹ ਗੱਡੀ ਬੜੀ ਵੀ ਹੈਗੀ ਐ, ਇਹ ਤਾਂ ਛੋਟੀ ਜੀ ਤਾਂ ਹੈਗੀ ਐ ਵਾਲੀ ਗੁਠਲੀ ਜੀ, ਇਹਨੇ ਸਿਰੇ ਆਉਣਾ ਤਾਂ।
ਉਹ ਚਾਰ ਹੋਣਾ ਉੱਥੇ ਪਾ ਦਿਓ।
ਉਹ ਇਹਨਾਂ ਨੂੰ ਤਾਂ ਕੰਮਣ ਹੋ ਜਾਂਦਾ।
ਇਹਨਾਂ ਨੂੰ ਵਿਚਾਰਿਆਂ ਨੂੰ ਕੰਮ ਛੱਡ ਗਿਆ, ਇਹਨਾਂ ਨੂੰ ਕੰਮ ਛੱਡ ਗਿਆ ਦੁਬਾਰਾ ਵਾਲਾ।
ਹਾਂ ਹਾਂ
ਨਹੀਂ ਉੱਥੇ ਭਰ ਦਿੰਦੇ ਸੀ ਟੋਜਨ ਪਾ ਕੇ ਗਾਹਾਂ ਛੱਡ ਆਉਣ ਦੀ ਰਸਤੇ ਮਾ, ਠੀਕ ਨਹੀਂ ਗੱਲ?
ਹਾਂ ਹਾਂ,
ਉਹ ਡਰੀ ਹੋ ਗਿਆ, ਕਹਿੰਦਾ ਪੁੱਠੀ ਨਾ ਹੋ ਜਾਵੇ। ਮੈਂ ਪੁੱਠੀ ਖੜੀ ਹੋ ਜੂਗੀ ਇਹ।
ਇੱਕਣਾ ਇੱਕਣਾ ਜੋ ਚਾਰ ਟਾਇਰ ਆ।
ਪਹਿਲਾਂ ਹੁਣ ਇਹਦੇ ਚ ਲੱਗੂਗਾ ਫਿਰ
ਹਾਂ ਜੇ ਨੀਲੂ ਹੁੰਦਾ ਤਾਂ ਸਿਰੇ ਲਿਆਉਣੀ ਸੀ, ਉਹ ਸਿਰੇ ਲਿਆਉਂਦਾ, ਗੰਨੇ ਨੂੰ ਵਿੱਚੇ ਲੈ ਜਾਂਦਾ ਤਾ।
ਹਾਂ,
ਉਹਦਾ ਡਰਾਈਵਰ ਠੀਕ ਇਹ ਡਰਦਾ, ਉਹਨੇ ਕਹਿਤਾ, ਕਹਿੰਦਾ ਡਰਦਾ ਮੁੰਡਾ ਕਹਿੰਦਾ।
ਆਓ ਉਨਾ ਹੀ ਟਾਈਮ ਬਚਦਾ,
ਹਾਂ ਉਹ ਫਿਰ
ਟਾਈਮ ਬਚਦਾ ਉਨਾ ਹੀ।
ਉਹੀ ਗੱਲ ਆ। ਨਹੀਂ ਟਾਈਮ ਆ ਹੁਣ ਲੱਦ ਹੋਣੀ ਦੀ, ਹੁਣ ਜਦੋਂ ਦੁਬਾਰਾ ਫੇਰ ਲੱਦਣੀ ਪੈਣੀ ਨਾ, ਭੱਜਣਾ ਹੀ ਆ।
ਨਾ ਉਹ ਵਾਲੇ ਉਹ ਭੱਜ ਗਏ।
ਮੀਂਹ ਦਾ ਕਿਹੜੇ ਹਿਸਾਬ ਨਾਲ ਪੈਂਦਾ ਤਾ
ਇਹ ਕਹਿੰਦਾ ਰਾਤ ਕਹਿੰਦਾ ਦੋ ਪੂਲੀਆਂ ਚੋਰੀ ਵੀ ਹੋ ਲੀਆਂ ਇਹ।
ਕਿਆ ਪਤਾ, ਹੁਣ ਕਬਰੇ ਗਿਣਤੀ 'ਚ ਫਰਕ ਪਿਆ ਕਿੱਕਣਾ ਪਿਆ। ਕੋਈ ਨਾ ਡੰਗਰਾਂ ਨਹੀਂ ਖਾਧੀਆਂ ਹੈ ਕਿ ਨਹੀਂ?
ਚੱਕ ਲੇਗਾ ਕਹਿੰਦਾ ਕੋਈ, ਚੱਕ ਲੇਗਾ ਕਹਿੰਦਾ ਕੋਈ।
ਆਹ
ਚੱਲ ਕੋਈ ਨਹੀਂ
ਚੱਲ ਸਾਨੂੰ ਤਾਂ ਕੋਈ ਫਰਕ ਨਹੀਂ, ਜਿਹੜੇ ਵਿਚਾਰੇ ਵੜਦੇ ਆ ਠੰਡ ਚ, ਜਿਹੜੇ ਵੜਦੇ ਆ ਉਹਨਾਂ ਦਾ ਔਖਾ।
ਆਏ ਤਾਂ ਹੈ ਉਹਨਾਂ ਦਾ ਔਖਾ, ਉਹਨਾਂ ਦਾ ਕਹਿਣਾ ਆਇਆ ਵੀ ਸਾਡਾ ਨੁਕਸਾਨ ਹੋ ਗਿਆ।
ਹਾਂ, ਨੁਕਸਾਨ ਹੋ ਗਿਆ।
ਜਾਣੀ ਦੀ ਬੁੱਲੀ ਵੱਢ ਕੇ ਲੈ ਜਾਂਦਾ
ਆਹ ਆ ਹੋਰ ਕਿਆ,
ਆਪਣਾ ਤਾਂ ਚੱਕਦਾ ਵੱਢਿਆ ਪਿਆ।
ਅਗਲਾ ਫਿਰ ਛੱਡਦਾ, ਅਗਲਾ ਕਹਿੰਦਾ ਵੱਡੀ ਵੀ ਮਿਲਦੀ ਐ
ਇਹ
ਅਗਲਾ ਕਹਿੰਦਾ ਠੰਡ ਪਈ ਆ,
ਵੱਢਣੀ।
ਦੱਸ ਦਿੰਦਾ ਸੀ ਟੋਕਾ ਕਰਕੇ ਪੈ ਜਾਂਦੇ।
ਡੰਗਰੇ ਸਾਡੇ ਬੰਝ ਵੇ।
ਹਾਂ ਆਹ ਨਾ ਠੀਕ ਹੈ ਗੱਲ,
ਵੇਲਾ ਉਰੇ ਨਹੀਂ ਚੋਰੀ ਵਾਲਾ ਕੋਈ ਐਨੀ ਦੂਰ ਕੋਈ ਕਿਸੇ ਨੇ ਸਾਲੇ ਨਿਗਾਹ ਰੱਖੀ ਵੀ ਹੋਣੀ ਵੀ ਵੱਢਦੇ ਜੇ ਵੀ ਵਾਢਾ ਲੱਗਿਆ ਹੋਇਆ ਵੀ ਇੱਥੇ ਲੱਗ ਸ਼ਾਮ ਨੂੰ ਕਹਿੰਦਾ ਮੈਂ ਤੈਨੂੰ ਕਰਦਾ।
ਵੱਢਦੇ ਅੱਜ। ਮੈਂ ਗਿਆ ਵੀ ਨੇਰੇ ਹੋਏ ਉਰੇ ਤੇ,
ਅੱਛਾ,
ਬਾਪੂ ਨੇ ਹੋ ਗਿਆ ਉਰੇ ਤੋਂ, ਮੈਂ ਇਹਨੂੰ ਕਿਹਾ ਮੈਂ ਉੱਥੇ ਹੀ ਰਹੀ, ਮੈਂ ਕਿਹਾ ਕੋਈ ਚੱਕ ਨਾ ਲਈ।
ਮੈਂ ਨੇਰੇ ਹੋ ਗਿਆ। ਮੈਂ ਦੇਖੀ, ਮੈਂ ਗੱਡੀ ਗੁੱਡੀ ਤਾਂ ਨਹੀਂ ਭਰਨੀ ਉਹਨਾਂ ਨੇ ਅੱਜ?
ਹਾਂ ਹਾਂ,
ਕਹਿੰਦਾ ਅੱਜ ਨਹੀਂ ਭਰਨੀ ਹੋਊਗੀ। ਚੱਲ ਮੈਂ ਦੇਖ ਕੇ ਆਉਂਦਾ ਵੀ ਕਿੰਨੀ ਕੁ ਵੱਢ ਗਈ, ਨਾਲੇ ਭਰੀਆਂ ਗਿਣ ਕੇ ਜਾਂਦਾ।
ਅੱਛਾ,
ਮੈਂ ਨੇਰੇ ਹੋ ਗਿਆ ਔਰ ਤਾਂ ਮੂੰਹ ਨੂੰ ਤਾਂ ਦਿਖਦਾ ਯਾਰ।
ਉਧਰ ਨੂੰ ਆ ਜਾਓ, ਉਹਨੇ ਚੱਕਣੀ ਆ।
ਹਾਂ
ਬਾਈ ਸੱਚਾਈ ਖੁਦ ਖੁਦ ਕਰਦਾ।
ਉਹ ਬੱਟ ਨੂੰ ਜਾ ਹੋਣਾ ਘੁੰਮ ਕੇ, ਉਹ ਮੋਟਰ ਤੇ ਆ ਜਾਓ।
ਲੋ ਜੀ ਬਾਈ ਲੱਦ ਲਿਆ ਇੱਧਰ ਤੇ।
ਲੱਦ ਲੈਂਦੇ ਦੋਵਾਂ ਕੰਮ ਛਿੜ ਗਿਆ ਸਾਲਾ।
ਉਹ ਲੱਗੇ ਵੇ ਇੱਧਰ ਲੱਦਣ, ਉਹ ਲਦਾਈ ਚੱਲ ਰਹੀ ਹੈ।
ਉਹ ਗੱਡੀ ਭਰੀ ਆ ਉੱਥੇ, ਨਹੀਂ ਗੱਡੀ ਸਿਰੇ ਚੱਲਣੀ ਦੀ, ਇਹ ਕੰਮ ਦਾ ਸੜਕ ਤੇ।
ਹੋਰ ਉਰੇ ਉਹ ਉੱਥੇ ਤੇ ਕੱਢ ਕੇ ਲਿਆਏ ਆਪਾਂ, ਉਹ ਸਾਹਮਣੇ ਖੇਤ ਚ ਆਪਣੇ, ਉਹ ਪਿੱਛੇ ਉਹ ਉੱਥੇ ਤੇ ਲਿਆਂਦੀ ਆ।
ਉਹਨਾਂ ਨੂੰ ਵਿਚਾਰਿਆਂ ਉਹਨਾਂ ਨੂੰ ਇਹਨਾਂ ਨੂੰ ਹੈਰਾਨਗਿਰੀ ਹੋ ਗਈ, ਇਹਨਾਂ ਨੂੰ ਠੰਡ ਮਾ ਲੱਦਣੇ ਵਾਲਿਆਂ ਨੂੰ।
ਹੋਰ ਡਬਲ ਲੱਦਣੀ ਪੈ ਗਈ।
ਪਹਿਲਾਂ ਉੱਥੇ ਟਰੇਲਾ ਲੱਦਿਆ, ਨਹੀਂ ਗੱਡੀ ਲੱਦੀ ਵੀ ਟਰੈਲ ਗੱਡੀ ਐਡੀ ਗੱਡੀ ਇਕੱਲੇ ਟਰੈਕਟਰ ਤੇ ਖਿੱਚ ਲਿਆਉਣੀ, ਮੰਨੇ ਨਹੀਂ ਡਰਾਈਵਰ।
ਹਾਂ ਉਹ ਵੀ ਕਿਆ ਕਰੇ ਮਾਲਕ, ਫਿਰ ਉਹ ਕਰਦੇ ਆ ਗਾਹਾਂ।
ਮਾਲਕ ਕਿਆ ਕਰਦੇ ਆ ਹੁਣ? ਆਹ ਰਸਤਾ ਮਾੜਾ ਆ, ਗੱਡੀ ਨੂੰ ਕੁਛ ਨਹੀਂ ਕਹਿੰਦਾ ਰਸਤਾ ਇਹ।
ਜਾਂ ਟਰਾਲਾ ਆ ਗਿਆ ਉੱਥੇ ਤੇ।
ਉਹ ਹੁਣ ਠੰਡ ਮਾ ਤਾਂ ਠੁਰਦੇ ਵਿਚਾਰੇ। ਫੇਰ ਇਹ ਗੱਡੀ ਜਾਣੀ ਹਿਮਾਚਲ ਚ ਗਊਸ਼ਾਲਾ।
ਹੋ ਗਿਆ ਲੋਡ, ਬਸ ਥੋੜਾ ਜਿਹਾ ਰਹਿ ਗਿਆ,
ਬਲਾ ਦੋਗੀ
ਲਦਾਈ ਚੱਲਦੀ ਆ।
ਆ ਟੋਬਾ ਬਹੁਤ ਡੂੰਘਾ ਸੀ ਵੀਰ ਆਹ। ਤੇ ਪਿੰਡ ਦਾ ਕਿੰਨਾ ਪਾਣੀ ਆਉਂਦਾ ਹੁਣ ਵੀ ਦੇਖ ਲੈ, ਮੀਂਹ ਦਾ ਹੀ ਆਉਂਦਾ ਜਾਂ ਤਾਂ ਇਹ ਨਾਲੇ ਨੂਲੇ ਦਾ ਹੈ ਲੱਗੇ ਤਾਂ ਸਾਫ਼ ਹੁੰਦੇ ਤੇ ਹੁਣ ਟੋਬਾ ਵੀ ਆਉਂਦਾ ਸਾਰਾ ਪਾਣੀ।
ਅੱਗੇ ਦੇ ਲਾ ਟੋਬਿਆਂ ਦਾ ਫਰਕ ਹੁੰਦਾ ਤਾਂ ਹੁਣ ਗੰਦੇ ਪਾਣੀ ਲੱਗੇ ਗਿਰਨ ਨਹੀਂ, ਅੱਗੇ ਸਾਫ਼ ਹੁੰਦੇ ਤੇ।
ਅੱਗੇ ਤਾਂ ਮੋਟਰਾਂ ਨਲਕੇ ਤੇ ਨਲਕੇ ਤਾਂ ਕਿੱਦਾਂ ਜਾਂਦਾ, ਨਾਲੀ ਵੀ ਸੁੱਕ ਲੈਂਦਾ ਤਾ। ਹੁਣ ਤਾਂ ਬਟਨ ਦੱਬਦੇ ਮੋਟਰ ਤਾਂ ਚੱਲੀ ਜਾਂਦਾ ਉਹ, ਹੈ ਕਿ ਨਹੀਂ?
ਮੀਂਹ ਕਰਕੇ ਵੀ ਹੋ ਗਿਆ ਅੱਜ।
ਮੀਂਹ ਕਰਕੇ ਵੀ ਹੋ ਗਿਆ ਹੁਣ ਬਾਜਾ ਨਾਲੀਆਂ ਨਾਲਿਆਂ ਦਾ ਪਾਣੀ ਉਤਰਦਾ ਜਾਵੇਂ ਟੋਬਿਆਂ ਨੂੰ।
ਇੱਕ ਸੀਵਰੇਜਾਂ ਪੈ ਗਈਆਂ ਹਰੇਕ ਪਿੰਡ, ਲਿਸ ਲਿਸ ਫਿਰੇ ਆਉਂਦੀ ਪਾਣੀ ਦੀ।
ਹੋਰ ਇੱਕ ਬੋਰ ਜਿੰਨਾ ਪਾਣੀ ਗਿਰਦਾ ਦੇਖ ਲੈ ਹੈ।
ਦੇਖ ਲਾ, ਹਾਂ ਮੀਂਹ ਦਾ ਪਾਣੀ ਆਉਂਦਾ ਨਾ ਪਿੱਛੇ ਤੇ, ਮੀਂਹ ਖਾਸਾ ਪੈ ਲਿਆ।
ਹਾਂ ਹੋਰ ਰਸਤਾ ਬਿੱਲਾ ਹੋ ਗਿਆ। ਚੱਲ ਕੱਲ੍ਹ ਨੂੰ ਤਾਂ ਵੱਢ ਹੋ ਜਾਣੀ, ਬੱਤੇ ਆ ਹੁਣ ਖੇਤ।
ਹਾਂ ਦੇਖਦੇ ਆ, ਜੇ ਮੀਂਹ ਨਾ ਪਵੇ ਤਾਂ ਵੱਢ ਹੋਊਗੀ।
ਉਹ ਵੀ ਛੋਟੀ ਆ ਜ਼ਮੀਨ, ਇਹ ਰਿਸਲੀ ਜੀ ਉਹ ਹੈ, ਹੁਣ ਨਹੀਂ ਪੈਂਦਾ ਨਾ ਪਾਵੇ ਵਧੀਆ, ਕੱਲ੍ਹ ਨੂੰ ਨਿਬੜ ਜੂਗਾ ਕੰਮ ਸਾਰੇ ਹਨਾ।
ਹੁਣ ਲੱਗਦਾ ਨਹੀਂ ਮੈਨੂੰ ਪਾਊਗਾ ਹਨਾ। ਹੂੰ ਹੂੰ
ਮੀਂਹ ਪੂਰੇ ਪਾਣੀ ਦਾ ਫਾਇਦਾ ਹੋ ਲਿਆ।
ਬਾਕੀ ਬਾਈ ਲੋਡ ਹੋ ਗਈ, ਹੁਣ ਕੰਡਾ ਕਰਾ ਕੇ ਇਹਦਾ
ਮੈਂ ਟਰੈਕਟਰ ਲੈ ਜਾਵਾਂਗਾ ਨੂੰ ਫਿਰ ਹੁਣ
ਫਿਰ ਚੱਲਦੇ, ਟਰੈਕਟਰ ਲੈ ਕੇ ਚੱਲ। ਮੈਂ ਕੰਡਾ ਕਰਾਇਆ ਮੈਂ, ਦੇਖੀਏ ਕਿੰਨਾ ਕੁ ਵਜਨ ਹੁੰਦਾ ਹੈ ਕਿ ਨਹੀਂ।
ਬਸ ਠੀਕ ਆਹੋ। ਹਾਂ ਹਾਂ ਜਾਣਾ ਹੀ ਪੈਣਾ,
ਜਾਣਾ ਤਾਂ ਪੈਣਾ। ਨਹੀਂ ਅੱਜ ਨਿਬੜ ਜਾਣਾ ਤਾਂ ਜੇ ਨਾ ਪੈਂਦਾ, ਲੋਟ ਆ ਗਿਆ ਤਾਂ ਕੰਮ ਜਮਾਂ।
ਜੇ ਨਾ ਆਵੇ ਤਾਂ ਫਿਰ ਨਿਬੜ ਗਈ ਵੱਢ ਆਪਣੀ। ਆ ਇੱਧਰ ਇੱਧਰ ਨਿਬੜ ਲੈਣੀ ਸੀ। ਚੱਲ ਹੁਣ ਦੇਖਦੇ ਕੱਲ੍ਹ ਨੂੰ ਤਾਂ ਟਰੈਕਟਰ ਵੜ ਜੂਗਾ ਵਿੱਚ, ਬਾੜੂਗੇ ਨਹੀਂ ਫਿਰ ਦੂਆ ਲਿਆਉਂਗੇ ਟੋਚਰ ਪਾਉਣੇ ਨੂੰ, ਹੋਰ ਕਿਆ ਕਰਨਾ।
ਦੇਖਦੇ ਚੱਲ ਜਿੱਦਾਂ। ਹਾਂ ਦੋ ਨਾਲ ਕੱਢ ਲੂੰਗੇ।
ਜੇ ਜ਼ਿਆਦਾ ਗਿੱਲਾ ਹੋਇਆ ਫਿਰ ਬਾਹਰ ਕੱਢੂਗੇ ਭਾਈ, ਠੀਕ ਨਹੀਂ ਗੱਲ?
ਹੂੰ ਹੂੰ
ਹੁਣ 50-60 ਕਾਊਂਟਰ ਤਾਂ ਔਖੀ ਆ ਵਿੱਚ ਤੇ ਕੱਢਣੀ, ਗਿੱਲਾ ਇਹ
ਹੂੰ
ਵੱਢ ਤਾਂ ਹੋਈ ਜਾਣੀ, ਕੱਢਣੀ ਔਖੀ ਆ ਵਿੱਚ ਥੋੜੀ ਜਿਹੀ। ਚੱਲ ਜੇ ਨਾ ਆਵੇ ਫਿਰ ਤਾਂ ਆ ਜਾਣਾ ਸੈੱਟ ਕੰਮ ਨਾਲ।
ਆਹ
ਲੀਹ ਬਣਾ ਦੂੰਗੇ ਪਹਿਲਾਂ ਇੱਕ ਵਾਰੀ, ਠੀਕ ਨਹੀਂ?
ਹੂੰ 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 ਚੱਲ ਓਕੇ ਦੀ ਰਿਪੋਰਟ ਆ,
ਹੋਰ ਮੈਂ ਫਿਰ ਲੈ ਜਾਵਾਂ ਟਰੇਲਾ।
ਲੈ ਜਾ ਬਸ, ਇੱਕੇ ਭਰੀ ਰਹਿ ਗਈ।
ਰੰਗ ਕਰਨ ਲੱਗਿਆ ਕਿ ਸਫਾਈ ਕਰਨ ਲੱਗਿਆ?
ਸਫਾਈ ਕਰਨ ਲੱਗਿਆ ਆਪਣੇ ਪੇਂਟਰ ਨੇ ਬਾਈ, ਆਪਾਂ ਨੂੰ ਪਿੱਠ ਦਿਖਾਤੀ ਉਹਨੇ ਉਹਦੀ ਜੰਗ, ਹੁਣ ਇਹ ਲੱਗਿਆ ਤਾਰਨ।
ਹਾਂ, ਸਫਾਈ ਕਰਦਾ ਬਾਈ, ਜਿਹੜੀ ਜੰਗ ਲਾਈ 2-3 ਮਹੀਨੇ ਖੜਾ ਕੇ, ਉਹਦੀ ਜੰਗ ਤਾਰਨ ਲੱਗੇ ਵੀਰੇ। ਇਹ ਕੈਮੀਕਲ ਲਿਆਂਦਾ ਵੀਰੇ, 5000 ਦਾ ਆਇਆ, ਸਪੈਸ਼ਲ ਮੰਗਾਇਆ। ਕਹਿੰਦੇ ਜੰਗ ਨਹੀਂ ਉਤਰਦੀ, ਮੈਂ ਕਿਹਾ ਜੰਗ ਤਾਰ ਕੇ ਦਿਖਾਉਂਦੇ। ਦੇਖੋ ਡੈਮੋ ਦੇਖੋ, ਪਹਿਲਾਂ ਦੇਖੋ ਜੰਗ ਉਤਰੀ ਦੇਖੋ। ਕੱਪੜਾ ਲਿਆ ਸੁੱਕਾ ਮਾਰਿਓ ਬਾਈ, ਉਹ ਸੁੱਕਾ ਕੱਪੜਾ ਨਹੀਂ ਮਾਰਿਆ ਮੈਂ।
ਹੂੰ।
ਲੈ
ਮਹਿੰਗਾ ਬਹੁਤ ਆਇਆ ਮੈਨੂੰ, ਪੈ ਗਏ ਫਾਲੇ ਬਹੁਤ ਮਹਿੰਗੇ ਇਹ। 5000 ਦਾ ਕੈਮੀਕਲ ਲਾ ਤੀ ਇਹਨੇ, ਹਲੇ ਰੰਗ ਦੇ ਵੀ ਪਤਾ ਨਹੀਂ ਕਿਆ ਕਹੂੰਗਾ।
ਲੈ ਦੇਖ ਬਾਈ, ਤਾਰਦਾ ਜੰਗ ਦੇਖ, ਚਿੱਟੇ ਕੱਢਤੇ ਹਨ।
ਨਵੇਂ ਲਿਆ ਮੈਂ ਹਜੇ 5000 ਦੇ ਫਾਲੇ ਮੈਂ ਜਾ ਕੇ।
ਹਾਂ
ਮੈਂ ਨਵੇਂ ਲਿਆਵਾਂ 5000 ਦੇ ਫਾਲੇ ਜਾ ਕੇ ਹਜੇ।
ਹਾਂ ਹੋਰ ਮਹਿੰਗਾ ਲਿਆਇਆ ਬਹੁਤ ਯਾਰ।
ਬੋਲੇ ਜੰਗ ਤਾਰਨੇ ਵਾਲਾ ਇਹ। ਹਾਂ, ਸਾਲਾ ਕੈਮੀਕਲ ਆ।
ਛਿੜਕੀ ਮਰ ਜੀ ਪਰ ਵੀ ਇਹ ਵੀ ਛਿੜਕੀ ਮਰ ਜਾ।
ਹਾਂ, ਛਿੜ ਜੀਏ ਉਹ ਉਹਨੇ ਰੰਗ ਉਤਰਦੇ ਲੱਲੀ ਕੋ ਮਾਰ ਦੇ ਲੱਲੀ ਪਰ
ਨਹੀਂ ਉਹ ਬਾਈ ਇਹ ਪੇਂਟਰ ਦੀ ਕਰਾਮਾਤ ਹੋਈ ਆ ਸਾਰੀ ਸੰਜੇ ਦੀ।
ਉਹ ਨਹੀਂ ਪੈਣੀ ਕੁੱਚੀ ਜੀ।
ਪੇਂਟਰ ਬਾਈ ਧੋਖਾ ਦੇ ਗਿਆ।
ਉਹ ਪ੍ਰੈਸ਼ਰ ਨਹੀਂ ਬਣਦਾ ਇਹਦਾ।
ਹਾਂ ਬਣਨਾ ਏ
ਬਣ ਗਿਆ, ਬਣ ਗਿਆ।
ਮੰਨ ਲੈਣਾ ਗੱਲ।
ਐਨ ਉਹ ਕਰੀ
ਪਰਾਂ ਹੋ ਜਾ, ਖਾਏ
ਹਾੜ ਆ ਇਹ।
ਇੱਧਰ ਹੋ ਜਾ, ਅੱਖਾਂ ਤੇ ਬਚਾਇਓ ਮੜਾ ਕੈਮੀਕਲ।
ਦੇਖੀ ਦੇਖੀ ਬਾਈ।
ਇੱਧਰ ਹੋਇਆ ਅੱਗੇ ਤੂੰ ਵੀ। ਹੈਂ ਇਹ ਉਹਦੀ ਕਰਾਮਾਤ ਹੋਈ ਆ।
ਓਹੋ।
ਖਰਚਾ ਪਹਿਲਾਂ ਉਹ ਤਾਂ ਦੇਖਦਾ ਕਿ ਉਹ ਤਾਂ ਰੰਗ ਦਾ ਤਾਰਿਆ ਕੁਝ ਵੀ ਆ ਯਾਰ,
ਇੱਧਰ ਹੋ ਜਾ। ਕੈਮੀਕਲ ਕਹੀ ਜਾਂਦਾ ਹੋ
2 2 4000 ਦਾ ਪੈ ਗਿਆ।
ਦਿਮਾਗ ਦਾ ਹੁੰਦਾ ਬਾਈ ਕੈਮੀਕਲ ਜਾਂ ਕੁਝ ਕਹਿ ਲਾ ਬਾਈ, ਜੰਗ ਤਾਂ ਤਾਰੀ ਆ।
ਹਾਂ, ਤਾਰ ਦਾ ਪੈ।
5000 ਰੁਪਿਆ ਵੀ ਬਹੁਤ ਹੈ ਦੁੱਲੇ।
ਜੰਗ ਤਾਰਨੇ ਦਾ ਕੀ ਮਤਲਬ ਆ? ਚਾਹੇ 10 ਰੁਪਏ ਨਾਲ ਉਤਲੇ ਜਾਂ 20 ਰੁਪਏ ਨਾਲ, ਜੰਗ ਉਤਰਨੇ ਤਾਂ ਹੈ ਨਹੀਂ ਬਾਈ।
ਇਹ ਬਾਈ ਉਹ ਆ ਯਾਰ ਆਪਾਂ ਟੈਲਾਂ ਸਾਫ਼ ਕਰੇ ਕਰਦੇ ਆ ਤੇਜ਼ਾਬ।
ਇਹਦੇ ਨਾਲ ਫੁੱਫੜ ਨਾਲ ਤੇਰੇ ਨਾਲ ਜੰਗ ਫੇਰ ਲੱਗਦੀ ਹੈ ਦੁਬਾਰਾ ਤੇਜ਼ਾਬ ਨਾਲ।
ਉਹ ਨਹੀਂ ਕੁਛ ਨਹੀਂ ਹੁੰਦਾ, ਧੋ ਦੇਣਾ ਆਪਾਂ ਨੇ, ਰੰਗ ਨਹੀਂ ਉਤਰਨਾ ਇਹਨੂੰ।
ਜਾਨੂ ਤਾਂ ਅਸੀਂ ਰੰਗ ਕਰ ਦੇਣਾ।
ਇੱਕ ਵਾਰ ਬਸ ਰੰਗ ਦਾ ਰੰਗ ਕਰ ਦੇਣਾ ਫੇਰ ਠੀਕ ਆ।
ਉਹ ਨਹੀਂ ਬਾਈ, ਹੈ ਆਇਆ ਹੋਇਆ ਯਾਰ।
ਪਤਾ ਕਿਆ ਏ, ਜੇ ਹੁਣ ਇੱਕ ਨਹੀਂ ਰੰਗ ਮਾਰਤਾ ਇਹਦੇ ਪਰ ਸਫਾਈ ਨਹੀਂ ਆਉਣੀ ਯਾਰ।
ਆਹ ਸਪਰਿੰਗ ਦੇ ਕਿਹਾ ਜਾਏ, ਆਹ ਤਾਰਿਆ ਵਾ।
ਆਹ ਤਾਰਿਆ ਬੜੇ
ਹਾਂ ਹਾਂ ਠੀਕ ਆ ਯਾਰ, ਕੰਮ ਕਰਿਆ ਵਾ।
ਹਾਂ, ਆ ਦੇਖ ਕੇ ਆਹ ਸਪਰਿੰਗ ਨੂੰ ਜਰ ਲੱਗੀ ਵੀ ਆ, ਤਾਰਿਆ ਇਹ।
ਨਹੀਂ ਫੇਰ ਤਾਂ ਨਹੀਂ, ਫੇਰ ਤਾਂ ਕਰਿਆ ਕੰਮ,
ਬਾਈ ਪਾਣੀ ਮਾਰ ਲਈ ਬਾਅਦ ਚ ਤੇ।
ਹਾਂ, ਧੋ ਕੇ ਰੰਗ ਵੱਜਣਾ ਦੁਬਾਰਾ।
ਧੋ ਦੇਣੇ, ਧੋ ਦੇਣੇ।
ਫੇਰ ਤਾਂ ਕਰਿਆ ਕੰਮ।
ਉਹ ਆਦੇ ਆਹੀ ਦੇ ਨਾਲ ਸਾਫ਼ ਕਰੀ ਚਿੱਟੀ ਕੱਢੀ ਵੀ ਪਾਸ ਆ, ਫੇਰ ਠੀਕ ਆ।
ਉਹ ਪਾਸ ਆ, ਪਾਸ ਆ ਪੁੱਤ, ਪਾਸ ਆ ਪੁੱਤ।
ਦੱਲੀ ਮਾਰ ਕੇ ਦੇਖਾ, ਦੱਲੀ ਦਾ ਉਤਰ ਜੂ ਰੰਗ।
ਨਾ
ਆਪਣੇ ਪਾ ਕੇ ਦੇਖ।
ਨਾ, ਦੂਆ ਹੈ ਐਲੂਮੀਨੀਅਮ ਦਾ ਦੱਲੀ ਦਾ।
ਦੱਲੀ ਐਲੂਮੀਨੀਅਮ ਦਾ।
ਪਾ ਕੇ ਦੇਖ, ਦੱਲੀ ਦਾ ਐਲੂਮੀਨੀਅਮ ਦਾ।
ਚਲੋ ਉਹ ਮੈਂ ਤਾਂ ਟੈਨਸ਼ਨ ਪਈ ਵੀ ਤੇ ਇਹਦੇ ਫਾਲੇ ਮੈਂ ਕਿਹਾ ਰੰਗ ਤਾਰਾਂ ਕਿੱਕਣਾ ਯਾਰ, ਮੈਂ ਰੇਗ ਮਾਰ ਮਾਰਾਂ ਕਿ ਤਾਰਾਂ ਵਾਲਾ ਬੁਰਸ਼ ਮਾਰਾਂ,
ਦਿਲ ਤਾਂ ਖਾਰ ਦੂਗਾ ਇਹ।
ਨਾਲ ਦੀ ਨਾਲ ਕੱਪੜਾ ਵੀ ਮਾਰ ਉਹਨੂੰ।
ਵੱਜਣਾ ਹੀ ਨਹੀਂ ਹੈਗਾ ਇੰਨਾ। ਉਹ ਧੋ ਦੇਣੇ, ਮੈਂ ਟੁੱਟੀ ਆਉਂਦੀ ਹੁਣੀ ਧੋ ਦੇਣੇ ਬਾਬਾ।
ਧੋਏ ਤੇ ਕਿਹੜਾ ਉਤਰਨਾ ਦੁੱਲੇ ਆਏ, ਪਹਿਲਾਂ ਕੱਪੜੇ ਨਾਲ ਰਗੜ ਹੋਣਾ ਇਹ।
ਉਹ ਉਤਰ ਜਾਣਾ ਯਾਰ, ਮੈਂ ਕੱਪੜਾ ਮਾਰ ਉਹ ਕੁਝ ਨਹੀਂ ਰਗੜਾਉਣਾ, ਇੱਕ ਨਹੀਂ ਤਾਰ ਹੁੰਦਾ ਬਾਬਾ। ਇਹ ਰੇਗ ਮਾਰ ਵੱਜਿਆ ਹੋਇਆ ਤੇ ਮਾੜਾ ਮਾੜਾ ਮਾਰਿਆ ਵਾ ਮੈਂ ਪਹਿਲਾਂ।
ਤੇਰਾ ਪ੍ਰੈਸ਼ਰ ਹੀ ਸਹੀ ਬਣਦਾ, ਪ੍ਰੈਸ਼ਰ ਤਾਂ ਬਣਾ।
ਉਹ ਬਹੁਤ ਆ ਸਾਲਾ, ਜ਼ਿਆਦਾ ਤੇਜ਼ਾਬ ਲੱਗਦਾ ਖੁਦ, ਥੋੜਾ ਚਾਹੀਦਾ
ਅੱਗ ਕਿੱਦਾਂ ਕੱਢਦਾ ਤੇਜ਼ਾਬ ਉਹ?
ਇਹਨੂੰ ਆਏ ਆ ਵੀ ਮੈਂ ਹੋਰ ਫਲ ਵੀ ਸਾਫ਼ ਕਰ ਦਵਾਂ ਇੱਕ ਉਦੋਂ ਦਾ।
ਤੂੰ ਆਈ ਤੂੰ ਕਰਦਾ।
ਉਹ ਇਹਨੂੰ ਆਏ ਮੋਟੇ ਮੋਟੇ ਨਹੀਂ ਕਰਨੇ ਆ, ਸਾਫ਼ ਕਰਨੇ ਆ।
ਤਿੱਖਾ ਬਣਾਣਾ ਪ੍ਰੈਸ਼ਰ।
ਸਾਨੂੰ ਰੰਗ ਚਾਹੀਦਾ ਵਧੀਆ, ਜਿਹੜੀ ਗੱਲ ਆ ਠੀਕ ਨਹੀਂ ਬਾਈ?
ਹਾਂ,
ਇਹਨੂੰ ਰੰਗ ਦਾ ਕੀ ਮਤਲਬ ਆ ਵੀ ਰੰਗ ਵਧੀਆ ਹੋਣਾ ਚਾਹੀਦਾ।
ਪੇਂਟਰ ਨੂੰ ਫੋਨ ਕਰਿਆ ਅੱਜ ਹੀ ਨੇ, ਮੈਂ ਉਹਨੂੰ ਚਾਰ ਗਾਲਾਂ ਦਾ ਕੱਢ ਦਿੰਦਾ
ਹੂੰ।
ਇਹ ਬਾਈ ਉਹਦੇ ਆਪਣੇ ਬਾਹਰ ਤੇ ਉਹ ਭੱਗ ਲੱਗੇ
ਵੀ ਤੈਨੂੰ 4 ਮਹੀਨੇ ਹੋ ਗਏ ਰੋਕਿਆਂ ਨੂੰ ਫਾਲੇ, ਜਦੇ ਦੱਸ ਦਿੰਦਾ ਸਾਨੂੰ, ਜਵਾਬ ਦੇ ਦਿੰਦਾ।
ਕਿਆ ਕਹਿੰਦਾ ਹੁਣ?
ਪਤਾ ਨਹੀਂ, ਕਹਿੰਦਾ ਮੈਂ ਆਉਂਗਾ ਆਉਂਗਾ। ਮੈਂ ਉਹਨੇ ਕਿੱਥੇ ਆਉਣਾ, ਡੀਕ
15
ਹੁਣ ਨਹੀਂ ਬਾਈ, ਹੁਣ ਨਹੀਂ ਬਿਮਾਰੀ ਬਾਈ ਉਹਦੀ।
ਲਈ ਉਹਨੂੰ। ਨਾ ਉਹਨੂੰ ਕਹਿਣਾ ਹੁਣ ਗਾਹਾਂ ਨੂੰ ਪੇਂਟਰੇ ਹੋਰ ਦੇਖਣਾ ਹੈ, ਨਾ ਉਹਨੂੰ ਕਹਿਣਾ ਵੀ ਰੰਗ ਕਰ ਜਾ।
ਦੇਖਣਾ ਕਿਆ ਦੁੱਲਾ ਤਿਆਰ ਆ।
ਇੱਕ ਆਹ ਹਰਸ਼ਵੀਰ ਦੀ ਆੜੀ ਤਿਆਰ ਕਰੇ 15 ਬਾਈ, ਜਦ ਰੰਗ ਮਾਰਿਆ ਉਹਨਾਂ ਨੇ ਵਿਚਾਰਿਆਂ ਨੇ।
ਆ 15 ਬਣਾਏ ਆ ਬਾਈ ਨੇ ਆਪਣੇ, ਆਪਾਂ ਨੂੰ ਫੋਨ
ਇਹ ਕਿਹਦੇ ਆ?
ਉਹ ਇੱਕ ਪਾਸੇ ਮਾਰਦਾ, ਮੈਂ ਕਿਹਾ ਦੁਬਾਰਾ ਮਾਰ ਦਿੰਦੇ ਆ।
ਕਰਿਆ ਤਾ ਉਹਨੇ।
ਇਹ ਕਿਹਦੇ ਆ?
ਹਾਂ, ਉਹ ਜਿਹਦਾ ਜੱਗੇ ਨਾਲ ਦੀ ਵੀਡੀਓ 'ਚ ਟਰੈਕਟਰ ਨਹੀਂ ਤੇ ਛੱਡ ਗਿਆ ਜੱਗੇ ਬੌਸ ਕੋਲ ਮੁੰਡਾ, ਜਿਹਤੇ ਆਪਾਂ ਥ੍ਰੈਸ਼ਰ ਲਿਆਏ ਆ, ਉਹਦੇ ਆ ਬਾਈ ਦੇ।
ਇਹਦੇ ਹੱਥ ਵਿੱਚ ਟਰੈਕਟਰ ਲਿਆ
ਇਹ 13 ਤੇ 15 ਕਰਿਆ ਨਾ ਦੁੱਲੇ, 13 ਤੇ 15 ਕਰੇ ਆ, 13 ਤੇ 15 ਕਰੇ ਆ।
ਬੜਾ ਪਾਸ ਵਾਲੇ ਹਾਂ ਬਾਈ, 13 ਤੇ 15 ਕਰੇ ਬਾਈ ਖੋਲ ਨਹੀਂ।
ਹੁਣ ਸਟicker ਵਾਲੇ ਨੂੰ ਪੈਸੇ ਪਾ ਕੇ ਹਟੇ ਅਸੀਂ ਆਨਲਾਈਨ। ਮੈਂ ਸਟicker ਕੱਟ ਕੇ ਦੇ ਕੱਲ੍ਹ ਨੂੰ ਸਾਨੂੰ। ਉਹ ਕਹਿੰਦਾ ਕੱਲ੍ਹ ਨੂੰ 11 ਵਜੇ ਲੈ ਜਿਓ,
ਆਹ ਸਟਿੱਕਰ ਸਟੁੱਕਰ ਕੱਟੋਗੇ ਆਪਣਾ ਵਧੀਆ ਹੋ ਜਾਣਾ ਕੰਮ ਯਾਰ, ਸਟਿੱਕਰਾਂ ਨਾਲੇ ਖੜ ਜਾਣਾ।
ਕੱਲ੍ਹ ਨੂੰ 11 ਵਜੇ ਲੈ ਜਿਓ। ਉਧਰ ਤਵੀਆਂ ਵੀ ਤਿਆਰ ਹੋ ਗਈਆਂ ਬਾਈ ਵਾਲੀਆਂ, ਉਹਨਾਂ ਦਾ ਵੀ ਫੋਨ ਆ ਲਿਆ ਅੱਜ। ਉਹਨਾਂ ਨੂੰ ਕੱਲ੍ਹ ਨੂੰ ਪੈਸੇ ਪਾਉਣੇ ਆਨਲਾਈਨ। ਮੈਂ ਕੱਲ੍ਹ ਨੂੰ ਪਾ ਦੂੰਗਾ, ਨਹੀਂ ਪਰਸੋਂ ਨੂੰ ਪਾਉਂਗਾ ਜੀ। ਉਹ ਵੀ ਤਿਆਰ ਹੋ ਗਈਆਂ ਤਵੀਆਂ।
ਦਿੱਲੀ ਕਿਆ ਕਹਿਣਾ ਚਾਹੁੰਦਾ ਤੂੰ?
ਵਧੀਆ।
ਦੱਲੀ ਕੁਛ ਨਹੀਂ ਕਹਿਣਾ ਚਾਹੁੰਦਾ, ਦੱਲੀ ਬੰਦਾ ਘੈਂਟ ਆ। ਦੱਲੀ ਨੂੰ ਪਰਚੀ ਦੇਤੀ ਮੈਂ, ਦੱਲੀ ਟੈਨਸ਼ਨ ਨਾ ਲੈ ਤੂੰ।
ਫੇਰ ਤਾਂ ਗਿੱਲਾ ਹੋ ਗਿਆ, ਵੱਟ ਕਿੱਥੇ ਕੱਢੂਗਾ?
ਆਹ ਦੱਲੀ ਨਾ ਇਹਨੇ ਪਰਚੀ ਨਹੀਂ, ਜਦ ਹੁਣ ਪਰਚੀ ਮਿਲੀ ਦੱਲੀ ਨੂੰ, ਹੁਣ ਵਾਲਾ ਮੀਂਹ ਪੈ ਗਿਆ, ਕੰਮ ਰੁਕ ਗਿਆ ਦੱਲੀ ਦਾ।
ਚੱਲ ਕੋਈ ਨਹੀਂ, ਚੱਲੀ ਜਾਂਦੇ ਕੰਮ ਤਾਂ ਚੱਲੀ
ਉਹ ਫੱਟਾ ਬਣਾਇਆ ਗੰਨੇ ਵਾਲਾ ਇਹਨਾਂ ਨੇ ਖੁੱਲਦਾ ਦੱਲੇ ਇਹਨਾਂ ਨੇ।
ਦਿੱਲੀ ਦਾ
ਨਹੀਂ, ਇਹਦੇ ਕਿੱਥੇ ਦਾ ਬਾਈ ਇਹ?
ਇਹ ਬਾਹਰ ਦੇ ਬੰਦੇ ਦਾ ਆਪਣੇ ਲੋਕਲ ਨਹੀਂ ਆ।
ਦੋ ਬਣਾਏ ਆ, ਇੱਕ ਉਹ ਪਿਆ ਥੱਲੇ ਉਹਦੇ,
ਆਹ ਮਨਸੂਬੇ ਦਾ ਇਹ ਫਿਕਸ ਆ, ਉਹ ਹੋਰ ਦਾ ਕਹਿੰਦਾ।
ਦੋ ਬਣਾਏ ਆ, ਉਹ ਖੁੱਲਦਾ ਕਰਿਆ ਹੋਇਆ।
ਉਹ ਕਹਿੰਦਾ ਵੀ ਖੁੱਲਾ ਕਰਨਾ ਯਾਰ, ਉਹ ਟਾਈਮ ਰੱਖਣਾ ਸੌਖਾ ਰਹਿੰਦਾ।
ਕੁੱਲਾ ਦੇ
ਦੁੱਧੇ ਥੋੜਾ ਫਰਕ ਤਾਂ ਹੈਗਾ ਯਾਰ, ਹਨਾ?
ਹਰ ਕਦ ਨਹੀਂ ਹੈਗਾ ਯਾਰ, 5000 ਰੁਪਏ ਲਾ।
5000 ਦਾ ਕੈਮੀਕਲ ਲਾਤਾ ਫਾਲਿਆਂ ਨੂੰ, ਰੁਪਈਆ ਇੱਕ ਨਹੀਂ ਮਿਲਣਾ ਮੇਰੇ ਵੱਲ ਤੇ ਜੇ 10,000 ਰੁਪਏ ਖਰਚਾ ਕਰਦੇ।
ਮੈਂ ਕਿਹਾ ਮੰਗਿਆ ਹੀ ਨਹੀਂ ਹੈਗਾ।
ਰੁਪਈਏ ਲੱਗੇ ਬਾਈ 40 ਇਹਨਾਂ ਦੇ।
40 ਰੁਪਏ ਦੇ ਲੈ ਜੰਗ ਤਾਰਤੀ ਨੇ।
ਮਾੜਾ ਜਿਹਾ ਮੂੰਹ ਪਟਾਠਾ ਮਾਰ ਲੈ।
ਕਹਿੰਦੇ ਆਲੇ ਦੁਆਲੇ ਘੁੰਮ ਕੇ ਦੁਬਾਰੇ ਬੰਦਾ ਫੇਰ ਉੱਥੀ ਆਇਆ। ਮੈਂ ਪਹਿਲਾਂ ਕਹਿ ਹਟਿਆ ਵੀ ਰੰਗ ਕਰਾ ਲਾ ਕਰਾ ਲਾ, ਜਦ ਕਹਿੰਦਾ ਨਹੀਂ ਸੰਜੇ ਪੇਂਟਰ ਆ ਮੇਰਾ, ਸੰਜੇ ਪੇਂਟਰ ਆ। ਸੰਜੇ ਪੇਂਟਰ ਨੇ 2 ਮਹੀਨੇ ਜਿਹੇ ਜਿਹੇ ਕਰਦੇ।
ਹੁਣ ਬਾਈ ਕਸਰ ਦਾ ਕੋਈ ਨਹੀਂ ਸੀ, ਬੰਦਾ ਧੋਖਾ ਦੇ ਗਿਆ, ਨਾ ਕਦੇ ਪੈਸਾ ਮਾਰਿਆ ਕਿਸੇ ਦਾ ਅੱਜ ਤੱਕ।
ਹੁਣ ਦੱਸ ਵੀ ਕਿਹਨੇ ਕੰਮ ਸਾਰਿਆ ਤੇਰਾ?
ਠੀਕ ਆ, ਸਾਡੇ ਦਾ ਇੱਕ
ਦੁੱਲੇ ਨੇ
ਹੁਣ ਦੱਸ ਕੌਣ ਖੜਾ ਤੇਰੇ ਨਾਲ?
ਬੰਦਾ, ਇੱਕ ਤੂਰਾਸ ਆਇਆ, ਇੱਕ ਸਾਡੇ ਉਹ ਆਇਆ ਤਾਂ ਸਰਨੀ, ਉਹਨੂੰ ਜਾਂ ਮਰਜ਼ੀ ਫੋਨ ਕਰ ਲਈਏ, ਵਿਚਾਰਾ ਅੱਧੀ ਆਗ ਪਰ ਆ ਜਾਂਦਾ।
ਮੈਂ ਉਹੀ ਕਹਿੰਦਾ ਵੀ ਹੁਣ ਦੱਸ ਤੇਰੇ ਨਾਲ ਕੌਣ ਖੜਾ ਬਾਈ, ਦੱਸ ਨਾ।
ਦੁੱਲਾ ਖੜਾ ਤਾ, ਸਿੱਧੀ ਗੱਲ ਆ।
ਸਾਡੇ ਇੱਕ ਪੇਂਟਰੇ ਸਾਨੂੰ ਧੋਖਾ ਦੇ ਗਿਆ, ਉਹ ਨਹੀਂ ਆਇਆ।
ਮੈਂ ਤਾਂ ਐਂਡ ਤੱਕ ਖੜਾ, ਮੈਂ ਕਿਹਾ ਬਾਈ ਜਦ ਮਰਜ਼ੀ ਲਿਆ, ਹੁਣ ਤਾਰਨੀ ਦੀ ਬਣੀ ਜੰਗ ਸਾਨੂੰ।
ਐਂ ਕਹੀ ਜਾਂਦਾ ਬਾਈ ਕੱਲ ਨੂੰ ਆ ਗਿਆ, ਕੱਲ ਨੂੰ ਆ ਗਿਆ। ਮੈਂ ਤਾਂ ਫੋਨੇ ਕਰਨੇ ਤੇ ਹਟ ਗਿਆ ਉਹਨੂੰ, ਮੈਂ ਹੁਣ ਤੈਨੂੰ ਕਹਿਣਾ ਹੀ ਨਹੀਂ ਹੈਗਾ, ਕੋਈ ਗੱਲ ਨਹੀਂ।
ਹੈਗਾ ਦੱਲੀ ਵਿਚਾਰਾ ਆ, ਦੱਲੀ ਭਗਤ ਬੰਦਾ, ਦੱਲੀ ਦਾ ਵੀ ਮੋਡੀਫਾਈ ਕਰਨਾ ਬਾਈ ਅਗਲੀ ਵਾਰ। ਜੱਸੇ ਨੇ ਕਹਿ ਤਾ ਟਰਾਲਾ, ਕਹਿੰਦਾ ਮੋਡੀਫਾਈ ਕਰਾਉਣੀ ਮੈਂ, ਮੈਨੂੰ ਕਹਿ ਗਿਆ ਉਹ, ਕਹਿੰਦਾ ਗੰਨੇ ਗੁੰਨੇ ਵਾਲੇ ਸਾਰੇ ਲਾ ਦੇ, ਕਹਿੰਦਾ ਕਿਆ ਆਪ ਨਹੀਂ ਕਹੀ ਜਾਂਦੇ, ਕਹਿੰਦਾ ਬੋਝੇ
ਹਾਂ ਬਹਿ ਜਾ ਚੀਕੇ, ਹਸਵੀਰਨਾ ਦਾ ਨਾਮ ਉਈਓ ਲੈਣਾ, ਸਾਨੂੰ ਉਈਓ ਬਦਨਾਮ, ਅਸੀਂ ਕਹੀਏ ਨਾ ਕਹਾਈਏ ਕਿਸੇ ਨੂੰ। ਜਿਹੜਾ ਮੇਰੇ ਲਾਇਆ ਉਹ ਵੀ ਪੱਟ ਕੇ ਲਾਉਣਾ ਪੈਣਾ।
ਕਿਆ ਗੰਨੇ ਵਾਲਾ ਕਦੇ
ਹਾਂ ਲਾ ਦੇਖ ਲਈ ਕਿਆ ਕਰਿਆ ਹੋਇਆ, ਵਜ੍ਹਾ ਬਹੁਤ ਹੋ ਗਈ ਉਹਦੀ, ਹੁਣ ਤੈਨੂੰ ਬਾਅਦ ਵਿੱਚ ਹੀ ਦੱਸੂਗਾ।
ਕਿਆ ਵਧੀਆ ਹੋ ਗਈ
ਤੇ ਮੈਂ ਕਹਿੰਦੀ ਪੰਚਾਇਤ।
ਪੰਚਾਇਤ।